ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਕਮਲ ਭਾਟੀਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦਾ ਕਮਲ ਭਾਟੀਆ ਚਾਹ ਦਾ ਪਿਆਲਾ DESIRE ਦੇ ਨਾਲ। ਦਾ ਕਮਲ ਭਾਟੀਆ ਸ਼ੋਅ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਚਾਹ ਦਾ ਪਿਆਲਾ, ਠੰਡ ਵੀ ਬਹੁਤ ਪੈ ਰਹੀ ਹੈ, ਸਾਡੀ ਚਾਹ ਬਹੁਤ ਗਰਮ ਹੈ, ਅਸੀਂ ਚਾਹ ਦਾ ਪਿਆਲਾ ਨਾਲ ਪੀਵਾਂਗੇ। ਸਾਡੇ ਵਿੱਚ ਮੌਜੂਦ ਨੇ ਅੱਜ ਸਾਡੇ ਅੱਜ ਦੇ ਮਹਿਮਾਨ, ਜਿਹੜੇ ਕਿ ਸਾਰੇ ਸਮਾਜ ਦੇ ਵਿੱਚ ਐਕਟੀਵਿਟੀ ਕਰਦੇ ਆ, ਕਿਉਂਕਿ ਅਸੀਂ ਕਹਿ ਸਕਦੇ ਹਾਂ ਕਿ ਇਹ ਜਿੱਦਾਂ ਸਾਡੇ ਦੇਸ਼ ਦੇ ਵਿੱਚ, ਸਾਡੀ ਪੂਰੀ ਦੁਨੀਆ ਦੇ ਵਿੱਚ ਤਿੰਨ ਤਰ੍ਹਾਂ ਦੀ ਆਰਮੀ ਗਿਣੀ ਗਈ ਹੈ। ਇੱਕ ਜਿੱਦਾਂ ਮੰਨ ਲਓ ਇੱਕ ਸਾਡੀ ਆਰਮੀ ਹੋ ਗਈ, ਦੂਜੇ ਸਾਡੇ ਪੁਲਿਸ ਵਿਭਾਗ ਮਹਿਕਮਾ ਹੋ ਗਿਆ ਸਾਡਾ, ਉਸੇ ਤਰ੍ਹਾਂ ਸਾਡਾ ਇੱਕ ਤੀਜਾ ਜਿਹੜਾ ਤੀਜਾ ਵਿਭਾਗ ਜਿਹਨੂੰ ਅਸੀਂ ਮੀਡੀਆ ਕਹਿੰਦੇ ਹਾਂ, ਮੀਡੀਆ ਦੇ ਦੋ ਪਹਿਲੂ ਹੁੰਦੇ ਨੇ, ਇੱਕ ਇਲੈਕਟ੍ਰੋਨਿਕ ਮੀਡੀਆ ਹੁੰਦੀ ਹੈ ਤੇ ਇੱਕ ਹੁੰਦੀ ਹੈ ਪੇਪਰ ਮੀਡੀਆ। ਸਾਡੇ ਵਿੱਚ ਅੱਜ ਉਹ ਮਹਿਮਾਨ ਨੇ ਜਿਨ੍ਹਾਂ ਨੂੰ ਇਹ ਅਸੀਂ ਉਹਨਾਂ ਦੇ ਰੂਬਰੂ ਤੁਹਾਨੂੰ ਕਰਵਾਵਾਂਗੇ। ਉਹਨਾਂ ਨੂੰ ਪਹਿਚਾਣ ਦੀ ਕੋਈ ਜ਼ਰੂਰਤ ਨਹੀਂ ਵੈਸੇ ਤਾਂ, ਪਰ ਫਿਰ ਵੀ ਅੱਜ ਅਸੀਂ ਉਹਨਾਂ ਨੂੰ ਆਪਣੇ ਕੋਲ ਲੈ ਕੇ ਆਏ ਹਾਂ, ਉਹਨਾਂ ਦੀ ਇੰਟਰਵਿਊ ਕਰਨ ਜਾ ਰਹੇ ਹਾਂ। ਉਹਨਾਂ ਨੇ ਅੱਜ ਤੱਕ ਬਹੁਤ ਸਾਰੀਆਂ ਇੰਟਰਵਿਊ ਲੋਕਾਂ ਦੀਆਂ ਕੀਤੀਆਂ, ਪਰ ਅੱਜ ਪਹਿਲੀ ਵਾਰ ਹੋਣ ਜਾ ਰਿਹਾ ਇੰਟਰਵਿਊ ਕਰਨ ਜਾ ਰਹੇ ਹਾਂ। ਅੱਜ ਸਾਡੇ ਵਿੱਚ ਮੌਜੂਦ ਨੇ ਜਨਾਬ SAHIL MEHRA ਜੀ। ਤੁਹਾਡਾ ਪਹਿਲੇ ਤਾਂ ਦਾ ਕਮਲ ਭਾਟੀਆ ਸ਼ੋਅ ਚਾਹ ਦੇ ਪਿਆਲੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਹਿਲ ਜੀ।
ਧੰਨਵਾਦ ਜੀ। ਪਹਿਲਾਂ ਤਾਂ ਕਮਲ ਭਾਟੀਆ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ DESIRE ਅਕਸਰ ਦੇਖਦੇ ਹੁੰਦੇ ਸੀਗੇ ਕਿ ਸੁਣਦੇ ਹੁੰਦੇ ਸੀ ਕਿ DESIRE ਜਿਹੜਾ ਇੰਸਟੀਚਿਊਟ ਖੁੱਲਿਆ ਵਾ ਸੁਭਾਸ਼ ਨਗਰ ਵਿੱਚ, ਤਾਂ ਅੱਜ ਮੈਨੂੰ ਵੀ ਮੌਕਾ ਮਿਲਿਆ, ਤਾਂ ਬਹੁਤ ਬਹੁਤ ਧੰਨਵਾਦ ਤੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਦੌਲਤ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਕਮਲ ਭਾਟੀਆ ਜੀ ਨਾਲ। ਸੋ ਜਿਵੇਂ ਕਿ ਚਾਹ ਦਾ ਪਿਆਲਾ ਦੀ ਗੱਲ ਕਰੀਏ, ਬਹੁਤ ਵਧੀਆ ਇੱਕ ਮੌਸਮ ਵੀ ਠੰਡ ਦਾ ਵੀ ਹੈ, ਕਿਉਂਕਿ ਚਾਹ ਦਾ ਪਿਆਲਾ ਜਿਹੜਾ ਨਾਮ ਤੁਸੀਂ ਬਹੁਤ ਵਧੀਆ ਰੱਖਿਆ ਕਿ ਔਰ ਅੱਛਾ ਲੱਗਦਾ ਜੀ।
Thank you.
ਦੇਖੋ, ਇੱਕ ਚਾਹ ਦਾ ਪਿਆਲਾ ਇੱਕ ਆਪਾਂ ਕਹਿੰਦੇ ਹੁੰਦੇ ਸੀ ਨਾ ਕਿ ਅਗਰ ਕਿਸੇ ਦੇ ਘਰੇ ਜਾਣਾ ਤਾਂ ਸਭ ਤੋਂ ਪਹਿਲਾਂ ਇੱਕ ਪਿਆਰ ਹੁੰਦੀ ਸੀਗੀ ਕਿ ਚਾਹ ਦਾ ਪਿਆਲਾ ਦਾ ਮਕਸਦ ਕੀ ਹੈ, ਕਿ ਆਪਾਂ ਉਹਨੂੰ ਚਾਹ ਬਣਾਉਂਦੇ ਸੀ, ਇੱਕ ਰਿਸਪੈਕਟ ਮੰਨੀ ਜਾਂਦੀ ਸੀਗੀ, ਹੈ ਨਾ।
ਹਾਂਜੀ ਹਾਂਜੀ
ਤਾਂ ਅੱਜ ਇੱਕ ਬਹੁਤ ਵਧੀਆ ਜਰੀਆ ਜਿਹੜਾ ਇੱਕ ਇਹਨਾਂ ਵੱਲੋਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਚਾਹ ਦਾ ਪਿਆਲਾ, ਸੋ ਬਹੁਤ ਵਧੀਆ। ਤਾਂ ਕਮਲ ਭਾਟੀਆ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਸਾਨੂੰ ਆਫਿਸ ਬੁਲਾ ਕੇ।
ਸਾਹਿਲ ਜੀ, ਧੰਨਵਾਦ ਤੁਹਾਡਾ ਜੀ। ਤੁਸੀਂ ਦੇਖੋ ਜੀ ਸਮਾਜ ਦੀ ਸੇਵਾ ਕਰਦੇ ਹੋ। ਤੁਸੀਂ ਇੱਕ ਨਿਊਜ਼ ਰਿਪੋਰਟਰ ਤੋਂ ਜ਼ਿੰਦਗੀ ਸ਼ੁਰੂ ਕੀਤੀ। ਤੁਸੀਂ ਆਪਣੀ ਜ਼ਿੰਦਗੀ ਵੈਸੇ ਤਾਂ ਆਪੇ ਹੀ ਦੱਸੋਗੇ ਸਾਨੂੰ ਹੁਣ ਕੀ ਹੈ। ਅਸੀਂ ਦਿਲ ਦੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ ਅੱਜ। ਤੁਸੀਂ ਸਾਨੂੰ ਇਜਾਜ਼ਤ।
ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਇੱਕ ਸ਼ੌਂਕ ਹੁੰਦਾ ਸੀਗਾ ਕਿ ਇੱਕ ਮੈਂ ਕੋਈ ਸਮਾਜ ਦੇ ਵਿੱਚ ਕੁਝ ਕਰ ਪਾਵਾਂ, ਤੇ ਇੱਕ ਸ਼ੌਂਕ ਦੇ ਨਾਲ ਜਿਹੜਾ ਇਹ ਇਸ ਲਾਈਨ ਵਿੱਚ ਆਇਆ। ਤੇ ਉਹ ਮੇਰੇ ਪਰਿਵਾਰ ਦੇ ਵਿੱਚ ਥੋੜ੍ਹੇ ਚਿਰ ਪਹਿਲਾਂ ਹੀ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ, ਤੇ ਇੱਕ ਮੇਰੇ ਵੱਡੇ ਸਿਸਟਰ ਹੁੰਦੇ ਸੀ, ਉਹਨਾਂ ਦੀ ਵੀ ਡੈਥ ਹੋ ਗਈ ਹੈ। ਬਾਕੀ ਇੱਕ ਛੋਟਾ ਜਿਹਾ ਪਰਿਵਾਰ ਆ, ਅੱਛਾ ਵਾ ਕਿ ਦਾਲ ਫੁਲਕਾ ਮਾਲਕ ਦੇ ਰਿਹਾ ਤੇ ਵਧੀਆ ਤਰੀਕੇ ਨਾਲ ਸੀ।
ਅਸੀਂ ਸਾਹਿਲ ਜੀ ਇਹ ਵੀ ਸੁਣਿਆ ਕਿ ਤੁਹਾਡੇ ਨਾਲ ਬਹੁਤ ਹੀ ਮਤਲਬ ਮਾੜਾ, ਜਿੱਦਾਂ ਤੁਸੀਂ ਦੱਸਿਆ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਕਿ ਤੁਹਾਡੇ ਫਾਦਰ ਸਾਹਿਬ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਤੁਹਾਡੇ ਵੱਡੇ ਸਿਸਟਰ ਜਿਹੜੇ ਸੀ, ਤੁਹਾਡੇ ਭੈਣ ਜੀ, ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਤੇ ਤੁਸੀਂ ਇੰਨੀ ਡੂੰਘਾਈ ਦੇ ਵਿੱਚ ਡੁੱਗੇ ਹੋਏ ਗੁੰਦੇ ਹੋਏ ਸੀ, ਤੁਸੀਂ ਮਤਲਬ ਆਪਣੇ ਆਪ ਨੂੰ ਕਿੱਦਾਂ ਉੱਪਰ ਚੁੱਕਿਆ?
ਜੀ।
ਤੁਸੀਂ ਮਤਲਬ ਅਸੀਂ ਦੇਖ ਸਕਦੇ ਹਾਂ, ਅਸੀਂ ਤੁਹਾਡੇ ਬਾਰੇ ਸੁਣਿਆ, ਬਹੁਤ ਕੁਝ ਸੁਣਿਆ ਕਿ ਤੁਸੀਂ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲੇ ਗਏ ਸੀ। ਤੁਸੀਂ ਆਪਣੇ ਆਪ ਨੂੰ ਕਿੱਦਾਂ ਉੱਥੋਂ ਕੱਢਿਆ?
ਕਮਲ ਜੀ, ਸਭ ਤੋਂ ਵੱਡੀ ਗੱਲ, ਅੱਜ ਪਹਿਲੀ ਵਾਰ ਮੈਂ ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਾਂਗਾ ਕਿ ਮੇਰਾ ਕਾਰਨ ਕੀ ਹੈ ਕਿ ਕਹਿੰਦੇ ਜਾਕੋ ਰੱਖੇ ਸਾਈਆਂ ਤੇ ਮਾਰ ਸਕੇ ਨਾ ਕੋਈ।
ਹਾਂਜੀ।
ਸਭ ਤੋਂ ਵੱਡਾ ਕਾਰਨ ਹੈ ਕਿ ਸਭ ਤੋਂ ਵੱਡੀ ਜਿਹੜੀ ਇੱਕ ਖੁਸ਼ੀ ਖੁਸ਼ੀ ਜਿਹੜੀ ਮੈਂ ਗੱਲ ਦੱਸਾਂਗਾ ਕਿ ਸਾਡੇ ਪਰਿਵਾਰ ਜਿਹੜਾ ਅਸੀਂ ਇੱਕ ਰਾਧਾ ਸੁਆਮੀ ਫੈਮਿਲੀ ਚੋਂ ਹਾਂ ਔਰ ਜੋ ਵੀ ਅੱਜ ਪਹੁੰਚਿਆ ਵਾਂ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ। ਔਰ ਇੱਕ ਬਾਬਾ ਜੀ ਦੇ ਕੁਝ ਕੁਐਸਚਨ ਚੱਲ ਰਹੇ ਸੀ LCD ਵਿੱਚ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਪਹਿਲਾਂ ਤੋਂ ਸਾਡੇ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ ਸੀਗੇ, ਹੋ ਗਏ ਸੀਗੇ ਕਿ ਅਸੀਂ ਕੁਝ ਵੀ ਖਾਂਦੇ ਸੀ ਤਾਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਪਰਿਵਾਰ ਨੂੰ, ਕਿਉਂਕਿ ਹਰ ਇੱਕ ਜਿਸ ਇਨਸਾਨ ਦਾ ਚਲਾ ਜਾਂਦਾ ਉਹਨੂੰ ਉਹ ਜੀ ਹਮੇਸ਼ਾ ਯਾਦ ਰਹਿੰਦਾ। ਤੇ ਜਦੋਂ ਵੀ ਖਾਂਦੇ ਸੀਗੇ ਤਾਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਦੇ ਸੀ, ਜਾਂ ਕਿਤੇ ਵੀ ਜਾਣਾ ਮੈਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਨਾ, ਆਪਣੀ ਸਿਸਟਰ ਨੂੰ ਯਾਦ ਕਰਨਾ।
ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇੱਕ ਸਵਾਲ ਜਵਾਬ ਬਾਬਾ ਜੀ ਨੇ ਕੀਤਾ ਕਿ ਕਿਸੇ ਨੇ ਸਵਾਲ ਕੀਤਾ ਬਾਬਾ ਜੀ ਨੂੰ ਕਿ ਬਾਬਾ ਜੀ, ਕਿ ਅਗਰ ਪਰਿਵਾਰ ਦਾ ਸਦੱਸਿਆ ਚਲੇ ਜਾਂਦਾ ਕਿ ਆਪਾਂ ਨੂੰ ਰੋਣਾ ਚਾਹੀਦਾ ਉਹਦੇ ਬਾਰੇ, ਕਿ ਸੋਚਣਾ ਚਾਹੀਦਾ ਉਹਦੇ ਬਾਰੇ? ਤੇ ਫਿਰ ਬਾਬਾ ਜੀ ਨੇ ਸਵਾਲ ਕੀਤਾ ਕਿ ਕਹਿੰਦੇ ਦੇਖੋ, ਇਨਸਾਨ ਜਦੋਂ ਆਂਦਾ ਵਾ, ਜੋ ਦੇ ਸਕਦਾ ਉਹ ਲੈ ਵੀ ਸਕਦਾ, ਠੀਕ ਹੈ, ਉਹ ਉਹਦੀ ਚੀਜ਼ ਸੀ, ਉਹ ਲੈ ਗਿਆ, ਕਿ ਇਹ ਰੋਣ ਦਾ ਕੋਈ ਫਾਇਦਾ ਨਹੀਂ।
ਹੂੰ ਹਾਂਜੀ।
ਰੋਣ ਨਾਲ ਤੁਸੀਂ ਆਪਣੇ, ਜੇ ਤੁਸੀਂ ਰੋਵੋਗੇ ਆਪਣੀ ਜਿਹੜੀ ਸਰੀਰ ਨੂੰ ਖਰਾਬ ਕਰੋਗੇ, ਪਰਿਵਾਰ ਨੂੰ ਨਹੀਂ ਸੰਭਾਲ ਪਾਓਗੇ। ਬਸ ਮੈਂ ਉਹ ਚੀਜ਼ ਨੂੰ ਆਪਣੇ ਦਿਮਾਗ 'ਚ ਬਿਠਾਇਆ ਕਿ ਬਾਬਾ ਜੀ ਨੇ ਕਿਹਾ ਵੀ ਅਗਰ ਜ਼ਿੰਦਗੀ ਦੇ ਵਿੱਚ ਜੰਗ ਲੜਨੀ ਹੈ ਤਾਂ ਥੋੜਾ ਕਦਮ ਨੂੰ ਅੱਗੇ ਵਧਾਓ, ਤਾਂ ਜੋ ਕਿ ਪਿੱਛੇ ਨੂੰ ਨਹੀਂ ਦੇਖਣਾ, ਅੱਗੇ ਚਲੋ। ਉਹ ਤੁਹਾਡੇ ਵਿੱਚ ਨੇ, ਤੁਹਾਡੇ ਪਰਿਵਾਰ ਦਾ ਚਲੇ ਜਾਂਦਾ ਉਹ ਤੁਹਾਡੇ ਨਾਲ ਨੇ, ਤੁਹਾਡੇ ਨਾਲ ਹੈ।
ਹੂੰ ਹੂੰ
ਕਿ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਦੇ ਜਿਹੜਾ ਇੱਕ ਵਿਸ਼ਵਾਸ ਸਭ ਤੋਂ ਵੱਡਾ ਹੁੰਦਾ, ਉਹਦੇ ਕਰਕੇ ਅੱਜ ਜੇ ਹੁਣ ਤੱਕ ਦੇਖਣ ਨੂੰ ਤਾਂ ਚਿਹਰੇ ਲੱਗਦੇ ਨੇ ਕਿ ਖੁਸ਼ ਰਹਿੰਦੇ ਨੇ, ਪਰ ਕਹਿੰਦੇ ਜ਼ਖਮ ਜਿਹੜੇ ਹੁੰਦੇ ਹਮੇਸ਼ਾ ਭਰਦੇ
ਹਾਂਜੀ। ਸਾਹਿਬ, ਮਾਫ ਕਰਨਾ ਤੁਹਾਨੂੰ ਕੱਟ ਰਿਹਾ। ਤੁਹਾਡੀਆਂ ਅਚੀਵਮੈਂਟਾਂ ਹੀ ਇੰਨੀਆਂ ਕਿ ਮੈਨੂੰ ਬਾਰ-ਬਾਰ ਯਾਦ ਆ ਰਹੀਆਂ, ਮੈਂ ਤੁਹਾਨੂੰ ਵਿੱਚ ਵਿੱਚ ਰੋਕ ਕੇ ਗੱਲ ਕਰ ਰਿਹਾ ਕਿ ਤੁਹਾਡਾ ਇਹ 'ਚ ਰੱਬ ਦੀ ਮਿਹਰ ਹੈ ਤੁਹਾਡੇ ਉੱਤੇ ਕਿ 4-5 ਸਾਲਾਂ ਦੇ ਵਿੱਚ ਵਿੱਚ ਤੁਸੀਂ ਇੰਨੇ ਉੱਪਰ, ਮਤਲਬ ਜ਼ਮੀਨ ਤੋਂ ਉੱਪਰ ਤੱਕ ਪਹੁੰਚੇ ਹੋ।
ਜੀ।
ਕਿ ਕਹਿੰਦੇ ਨੇ ਕਿ ਹਰ ਇੱਕ ਕਾਮਯਾਬ ਬੰਦੇ ਦੇ ਪਿੱਛੇ ਇੱਕ ਜਨਾਨੀ ਦਾ ਹੱਥ, ਔਰਤ ਦਾ ਹੱਥ ਹੁੰਦਾ।
ਜੀ।
ਤੁਸੀਂ ਕਿਹਦਾ ਹੱਥ ਸਮਝਦੇ ਹੋ? ਤੁਹਾਡੀ ਕਾਮਯਾਬੀ ਵਿੱਚ ਕਿਹਦਾ ਹੱਥ ਹੈ?
ਦੇਖੋ ਜੀ, ਮੇਰੀ ਕਾਮਯਾਬੀ ਵਿੱਚ ਤਾਂ ਸਭ ਤੋਂ ਵੱਡੀ ਗੱਲ ਮੈਂ ਆਪਣੀ ਮਾਂ ਦਾ ਰੂਪ ਕਵਾਂਗਾ, ਕਿਉਂਕਿ ਇੱਕ ਮਾਂ ਜੰਨੀ ਮਾਂ ਵਾ। ਦੇਖੋ ਜੀ, ਸਾਰੇ ਦੇਵੀ ਦੇਵਤਾ ਸਤਿਕਾਰਯੋਗ ਨੇ, ਜੇ ਧਰਤੀ ਬਣੀ ਹੈ ਹਨਾ, ਪੀਰ ਫਕੀਰਾਂ ਦੀ ਧਰਤੀ ਹੈ ਹਨਾ।
ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਗੱਲ ਹੈ ਜੀ ਕਮਲ ਜੀ, ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਜ਼ਰੂਰ ਦੱਸਾਂਗਾ, ਜਦੋਂ ਵੀ ਕੋਈ ਨਿਊ ਈਅਰ ਹੁੰਦਾ ਨਾ ਤਾਂ ਆਪਾਂ ਚਿੰਤਪੁਰਨੀ ਮਾਂ ਦੇ ਜਾਂਦੇ, ਦਰਬਾਰ ਤੇ ਜਾਂਦੇ, ਡੰਡੋਤ ਕਰਕੇ ਜਾਂਦੇ। ਚਲੋ ਪਰੰਪਰਾ ਆਪਣੀ ਆਪਣੀ ਸ਼ਰਧਾ ਵਾਰ ਕੋਈ ਜਾਂਦੇ ਆ ਨਾ, ਪਰ ਮੈਂ ਕਦੀ ਜਾਣਾ ਜ਼ਰੂਰ ਅਸੀਂ ਜਾਈਦਾ, ਪਰ ਜਦੋਂ ਨਵਾਂ ਸਾਲ ਹੁੰਦਾ ਤੇ 12:01 ਹੁੰਦੇ ਆ, ਜਦੋਂ ਕਹਿੰਦਾ ਟਾਈਮ ਚੇਂਜ, ਸਭ ਕੁਝ ਚੇਂਜ ਹੁੰਦਾ ਨਾ, ਮੈਂ ਆਪਣੇ ਰੂਮ ਤੋਂ ਮਦਰ ਦੇ ਰੂਮ ਤੱਕ ਡੰਡੋਤ ਕਰਕੇ ਮੰਮੀ ਜੀ ਦੇ ਮੱਥਾ ਟੇਕਣ ਜਾਂਦਾ ਵਾਂ।
ਹਾਂਜੀ। ਹੂੰ ਹੂੰ ਹਾਂਜੀ। ਬਹੁਤ ਵਧੀਆ ਜੀ, ਤੁਹਾਡੀ ਸੋਚ ਨੂੰ ਸਲਾਮ ਹੈ ਜੀ, ਪਹਿਲੇ ਤੁਹਾਡੀ ਸੋਚ ਨੂੰ।
ਠੀਕ ਹੈ ਨਹੀਂ, thank you sir, ਬਹੁਤ ਬਹੁਤ ਧੰਨਵਾਦ ਤੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਦੌਲਤ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਰ ਕਮਲ ਭਾਟੀਆ ਜੀ ਨਾਲ। ਸੋ ਜਿਵੇਂ ਕਿ ਚਾਹ ਦਾ ਪਿਆਲਾ ਦੀ ਗੱਲ ਕਰੀਏ, ਬਹੁਤ ਵਧੀਆ ਇੱਕ ਮੌਸਮ ਵੀ ਠੰਡ ਦਾ ਵੀ ਹੈ, ਕਿਉਂਕਿ ਚਾਹ ਦਾ ਪਿਆਲਾ ਜਿਹੜਾ ਨਾਮ ਤੁਸੀਂ ਬਹੁਤ ਵਧੀਆ ਰੱਖਿਆ ਕਿ ਔਰ ਅੱਛਾ ਲੱਗਦਾ ਜੀ।
ਹਾਂਜੀ, thank you ਜੀ।
ਦੇਖੋ, ਇੱਕ ਚਾਹ ਦਾ ਪਿਆਲਾ ਇੱਕ ਆਪਾਂ ਕਹਿੰਦੇ ਹੁੰਦੇ ਸੀ ਨਾ ਕਿ ਅਗਰ ਕਿਸੇ ਦੇ ਘਰੇ ਜਾਣਾ ਤਾਂ ਸਭ ਤੋਂ ਪਹਿਲਾਂ ਇੱਕ ਪਿਆਰ ਹੁੰਦੀ ਸੀਗੀ ਕਿ ਚਾਹ ਦਾ ਪਿਆਲਾ ਦਾ ਮਕਸਦ ਕੀ ਹੈ, ਕਿ ਆਪਾਂ ਜਦੋਂ ਚਾਹ ਬਣਾਉਂਦੇ ਸੀ ਇੱਕ ਰਿਸਪੈਕਟ ਮੰਨੀ ਜਾਂਦੀ ਸੀਗੀ, ਹੈ ਨਾ।
ਹਾਂਜੀ ਹਾਂਜੀ।
ਤੇ ਅੱਜ ਇੱਕ ਬਹੁਤ ਵਧੀਆ ਜਰੀਆ ਜਿਹੜਾ ਇੱਕ ਇਹਨਾਂ ਵੱਲੋਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਚਾਹ ਦਾ ਪਿਆਲਾ। ਸੋ ਬਹੁਤ ਵਧੀਆ। ਤਾਂ ਕਮਲ ਭਾਟੀਆ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਸਾਨੂੰ ਆਫਿਸ 'ਚ ਬੁਲਾ ਕੇ।
ਸਾਹਿਲ ਜੀ, ਧੰਨਵਾਦ ਤੁਹਾਡਾ ਜੀ। ਤੁਸੀਂ ਦੇਖੋ ਜੀ ਸਮਾਜ ਦੀ ਸੇਵਾ ਕਰਦੇ ਹੋ, ਤੁਸੀਂ ਇੱਕ ਨਿਊਜ਼ ਰਿਪੋਰਟਰ ਤੋਂ ਜ਼ਿੰਦਗੀ ਸ਼ੁਰੂ ਕੀਤੀ ਸੀ। ਤੁਸੀਂ ਆਪਣੀ ਜ਼ਿੰਦਗੀ ਵੈਸੇ ਤਾਂ ਆਪੇ ਹੀ ਦੱਸੋਗੇ ਸਾਨੂੰ ਹੁਣ ਕੀ ਹੈ। ਅਸੀਂ ਦਿਲ ਦੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ ਅੱਜ, ਤੁਸੀਂ ਸਾਨੂੰ ਇਜਾਜ਼ਤ ਦਿਓ, ਦਿਲ ਦੀਆਂ ਗੱਲਾਂ ਸ਼ੁਰੂ ਕਰੀਏ।
ਜੀ ਜੀ ਜੀ
ਸਾਹਿਲ ਜੀ, ਅਸੀਂ ਤੁਹਾਡੇ ਕੋਲ ਕੁਝ ਸਵਾਲ ਹੈ ਕਿ ਜਿਹੜੇ ਕਿ ਸਮਾਜ ਦੇ ਵਿੱਚ ਰਹਿ ਕੇ ਆਮ ਸਵਾਲ ਹੁੰਦੇ ਨੇ, ਉਹ ਸਵਾਲ ਅਸੀਂ ਤੁਹਾਡੇ ਕੋਲ ਅੱਜ ਪੁੱਛਾਂਗੇ ਤੇ ਤੁਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਮਾਨਦਾਰੀ ਨਾਲ ਉਹਦਾ ਜਵਾਬ ਦਿਓਗੇ ਸਾਨੂੰ ਔਰ ਦਰਸ਼ਕਾਂ ਨੂੰ ਦੱਸਾਂਗੇ ਵੀ ਤੁਸੀਂ ਆਪਣੀ ਜ਼ਿੰਦਗੀ ਕਿੱਥੋਂ ਬਿਤਾਈ, ਕਿੱਦਾਂ ਕੀਤੀ, ਜੋ ਵੀ ਤੁਹਾਡਾ ਜੀਵਨੀ ਤੁਹਾਡੀ।
ਜੀ ਜੀ ਜੀ।
ਠੀਕ ਹੈ। ਸਭ ਤੋਂ ਪਹਿਲਾਂ ਸਾਡਾ ਸਵਾਲ ਹੈ ਤੁਹਾਡੇ ਵਾਸਤੇ ਅਬਾਊਟ ਯੋਰਸੈਲਫ, ਵੀ ਤੁਸੀਂ ਆਪਣੇ ਬਾਰੇ ਕੁਝ ਦੱਸੋ।
ਕਮਲ ਜੀ, ਪਹਿਲਾਂ ਤਾਂ ਜਿਹੜੇ ਦਰਸ਼ਕ ਦੇਖ ਰਹੇ ਨੇ, ਮੈਂ ਵੀ ਉਹਨਾਂ ਦਾ ਧੰਨਵਾਦ ਕਰਦਾ ਵਾਂ। ਜਿਸ ਤਰ੍ਹਾਂ ਕਿ ਕਮਲ ਜੀ ਨੇ ਮੈਨੂੰ ਸਵਾਲ ਪੁੱਛਿਆ ਕਿ ਤੁਸੀਂ ਆਪਣੇ ਬਾਰੇ ਦੱਸੋ, ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਇੱਕ ਸ਼ੌਂਕ ਹੁੰਦਾ ਸੀਗਾ ਕਿ ਇੱਕ ਮੈਂ ਕੋਈ ਸਮਾਜ ਦੇ ਵਿੱਚ ਕੁਝ ਕਰ ਪਾਵਾਂ, ਤੇ ਇੱਕ ਸ਼ੌਂਕ ਦੇ ਨਾਲ ਜਿਹੜਾ ਇਹ ਇਸ ਲਾਈਨ ਵਿੱਚ ਆਇਆ। ਤੋਂ ਮੇਰੇ ਪਰਿਵਾਰ ਦੇ ਵਿੱਚ ਥੋੜ੍ਹੇ ਚਿਰ ਪਹਿਲਾਂ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ, ਤੇ ਇੱਕ ਮੇਰੇ ਵੱਡੇ ਸਿਸਟਰ ਹੁੰਦੇ ਸੀ, ਉਹਨਾਂ ਦੀ ਵੀ ਡੈਥ ਹੋ ਗਈ ਹੈ। ਬਾਕੀ ਇੱਕ ਛੋਟਾ ਜਿਹਾ ਪਰਿਵਾਰ ਆ, ਅੱਛਾ ਵਾ ਕਿ ਦਾਲ ਫੁਲਕਾ ਮਾਲਕ ਦੇ ਰਿਹਾ ਤੇ ਵਧੀਆ ਤਰੀਕੇ ਨਾਲ ਅਸੀਂ ਖਾ ਰਹੇ ਹਾਂ
ਅਸੀਂ ਸਾਹਿਲ ਜੀ ਇਹ ਵੀ ਸੁਣਿਆ ਕਿ ਤੁਹਾਡੇ ਨਾਲ ਬਹੁਤ ਹੀ ਮਤਲਬ ਮਾੜਾ, ਜਿੱਦਾਂ ਤੁਸੀਂ ਦੱਸਿਆ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਕਿ ਤੁਹਾਡੇ ਫਾਦਰ ਸਾਹਿਬ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਤੁਹਾਡੇ ਵੱਡੇ ਸਿਸਟਰ ਜਿਹੜੇ ਸੀ, ਤੁਹਾਡੇ ਭੈਣ ਜੀ, ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਤੇ ਤੁਸੀਂ ਇੰਨੀ ਡੂੰਘਾਈ ਦੇ ਵਿੱਚ ਡੁੱਗੇ ਹੋਏ, ਗੁੰਡੇ ਹੋਏ ਸੀ, ਤੁਸੀਂ ਮਤਲਬ ਆਪਣੇ ਆਪ ਨੂੰ ਕਿੱਦਾਂ ਉੱਪਰ ਚੁੱਕਿਆ?
ਜੀ।
ਤੁਸੀਂ ਮਤਲਬ ਅਸੀਂ ਦੇਖ ਸਕਦੇ ਹਾਂ, ਅਸੀਂ ਤੁਹਾਡੇ ਬਾਰੇ ਸੁਣਿਆ, ਬਹੁਤ ਕੁਝ ਸੁਣਿਆ ਕਿ ਤੁਸੀਂ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲੇ ਗਏ ਸੀ। ਤੁਸੀਂ ਆਪਣੇ ਆਪ ਨੂੰ ਕਿੱਦਾਂ ਉੱਥੋਂ ਕੱਢਿਆ?
ਕਮਲ ਜੀ, ਸਭ ਤੋਂ ਵੱਡੀ ਗੱਲ, ਅੱਜ ਪਹਿਲੀ ਵਾਰ ਮੈਂ ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਾਂਗਾ ਕਿ ਮੇਰਾ ਕਾਰਨ ਕੀ ਹੈ ਕਿ ਕਹਿੰਦੇ ਜਾਕੋ ਰੱਖੇ ਸਾਈਆਂ ਤੇ ਮਾਰ ਸਕੇ ਨਾ ਕੋਈ।
ਹਾਂਜੀ।
ਸਭ ਤੋਂ ਵੱਡਾ ਕਾਰਨ ਹੈ ਕਿ ਸਭ ਤੋਂ ਵੱਡੀ ਜਿਹੜੀ ਇੱਕ ਖੁਸ਼ੀ ਜਿਹੜੀ ਮੈਂ ਗੱਲ ਦੱਸਾਂਗਾ ਕਿ ਸਾਡੇ ਪਰਿਵਾਰ ਜਿਹੜਾ ਅਸੀਂ ਇੱਕ ਰਾਧਾ ਸੁਆਮੀ ਫੈਮਿਲੀ ਚੋਂ ਹਾਂ, ਔਰ ਜੋ ਵੀ ਅੱਜ ਪਹੁੰਚਿਆ ਵਾਂ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ। ਔਰ ਇੱਕ ਬਾਬਾ ਜੀ ਦੇ ਕੁਝ ਕੁਐਸਚਨ ਚੱਲ ਰਹੇ ਸੀ LCD ਵਿੱਚ, ਤੇ ਉਹਨਾਂ ਨੇ ਦੱਸਿਆ ਸੀਗਾ ਕਿ ਪਹਿਲਾਂ ਤਾਂ ਸਾਡੇ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ ਸੀਗੇ, ਹੋ ਗਏ ਸੀਗੇ ਕਿ ਅਸੀਂ ਕੁਛ ਵੀ ਖਾਂਦੇ ਸੀ ਤਾਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਪਰਿਵਾਰ ਨੂੰ, ਕਿਉਂਕਿ ਹਰ ਇੱਕ ਜਿਸ ਇਨਸਾਨ ਦਾ ਚਲਾ ਜਾਂਦਾ ਉਹਨੂੰ ਉਹ ਜੀ ਹਮੇਸ਼ਾ ਯਾਦ ਰਹਿੰਦਾ। ਤੇ ਜਦੋਂ ਵੀ ਖਾਂਦੇ ਸੀਗੇ ਤਾਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਦੇ ਸੀ, ਜਾਂ ਕਿਤੇ ਵੀ ਜਾਣਾ ਮੈਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਨਾ, ਆਪਣੇ ਸਿਸਟਰ ਨੂੰ ਯਾਦ ਕਰਨਾ।
ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇੱਕ ਸਵਾਲ ਜਵਾਬ ਬਾਬਾ ਜੀ ਨੇ ਕੀਤਾ ਕਿ ਕਿਸੇ ਨੇ ਸਵਾਲ ਕੀਤਾ ਬਾਬਾ ਜੀ ਨੂੰ ਕਿ ਬਾਬਾ ਜੀ, ਕਿ ਅਗਰ ਪਰਿਵਾਰ ਦਾ ਸਦੱਸ ਚਲੇ ਜਾਂਦਾ ਕਿ ਆਪਾਂ ਨੂੰ ਰੋਣਾ ਚਾਹੀਦਾ ਉਹਦੇ ਬਾਰੇ, ਕਿ ਸੋਚਣਾ ਚਾਹੀਦਾ ਉਹਦੇ ਬਾਰੇ? ਤੇ ਫਿਰ ਬਾਬਾ ਜੀ ਨੇ ਸਵਾਲ ਕਿਹਾ ਕਿ ਕਹਿੰਦੇ ਦੇਖੋ, ਇਨਸਾਨ ਜਦੋਂ ਆਂਦਾ ਵਾ, ਜੋ ਦੇ ਸਕਦਾ ਉਹ ਲੈ ਵੀ ਸਕਦਾ, ਠੀਕ ਹੈ, ਉਹ ਉਹਦੀ ਚੀਜ਼ ਸੀ, ਉਹ ਲੈ ਗਿਆ, ਕਿ ਇਹ ਰੋਣ ਦਾ ਕੋਈ ਫਾਇਦਾ ਨਹੀਂ।
ਹੂੰ ਹਾਂਜੀ।
ਰੋਣ ਨਾਲ ਤੁਸੀਂ ਆਪਣੀ, ਜੇ ਤੁਸੀਂ ਰੋਵੋਗੇ ਆਪਣੀ ਜਿਹੜੀ ਜੀਵਨ ਨੂੰ ਖਰਾਬ ਕਰੋਗੇ, ਪਰਿਵਾਰ ਨੂੰ ਨਹੀਂ ਸੰਭਾਲ ਪਾਓਗੇ। ਬਸ ਮੈਂ ਉਹ ਚੀਜ਼ ਨੂੰ ਆਪਣੇ ਦਿਮਾਗ 'ਚ ਬਿਠਾਇਆ ਕਿ ਬਾਬਾ ਜੀ ਨੇ ਕਿਹਾ ਕਿ ਅਗਰ ਜ਼ਿੰਦਗੀ ਦੇ ਵਿੱਚ ਜੰਗ ਲੜਨੀ ਹੈ ਤਾਂ ਥੋੜਾ ਕਦਮ ਨੂੰ ਅੱਗੇ ਵਧਾਓ, ਤਾਂ ਜੋ ਕਿ ਪਿੱਛੇ ਨੂੰ ਨਹੀਂ ਦੇਖਣਾ, ਅੱਗੇ ਚਲੋ। ਉਹ ਤੁਹਾਡੇ ਵਿੱਚ ਨੇ, ਤੁਹਾਡਾ ਪਰਿਵਾਰ ਦਾ ਅਗਰ ਚਲੇ ਜਾਂਦਾ ਉਹ ਤੁਹਾਡੇ ਨਾਲ ਨੇ, ਤੁਹਾਡੇ ਨਾਲ ਨੇ।
ਹੂੰ ਹੂੰ ਹੂੰ
ਕਿ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਦੀ ਜਿਹੜਾ ਇੱਕ ਵਿਸ਼ਵਾਸ ਸਭ ਤੋਂ ਵੱਡਾ ਹੁੰਦਾ, ਉਹਦੇ ਕਰਕੇ ਅੱਜ ਜੇ ਹੌਸਲਾ ਕਰੇ, ਦੇਖਣ ਨੂੰ ਤਾਂ ਚਿਹਰੇ ਲੱਗਦੇ ਨੇ ਕਿ ਖੁਸ਼ ਰਹਿੰਦੇ ਨੇ, ਪਰ ਕਹਿੰਦੇ ਜ਼ਖਮ ਜਿਹੜੇ ਹੁੰਦੇ ਹਮੇਸ਼ਾ ਭਰਦੇ ਨੇ।
ਹਾਂਜੀ। ਸਾਹਿਲ ਜੀ, ਚਲੋ ਇਹ ਥੋੜੇ ਪਰਸਨਲ ਸਵਾਲ ਸੀਗੇ, ਮੈਂ ਮਾਫੀ ਚਾਹਾਂਗਾ ਕਿ ਤੁਹਾਡਾ ਦਿਲ ਨਾ ਦੁਖਿਆ ਹੋਵੇ।
ਨਹੀਂ ਜੀ, ਦੇਖੋ ਤੁਸੀਂ, ਮੈਂ ਵੀ ਆਪਣੇ ਵੱਲੋਂ ਇੱਕ ਸੰਦੇਸ਼ ਦਿੱਤਾ ਕਿ ਉਹ ਪਰਿਵਾਰ ਨੂੰ ਵੀ ਕਹਿਣਾ ਜਿਹਨਾਂ ਦੇ ਪਰਿਵਾਰ ਚਲੇ ਜਾਂਦੇ ਨੇ ਕਿ ਦੇਖੋ ਦੁੱਖ ਤਾਂ ਹੁੰਦਾ, ਪਰ ਅਸੀਂ ਚਾਹੁੰਦੇ ਕਿ ਤੁਸੀਂ ਜਿਹੜੇ ਵੀ ਆਪਣੇ ਗੁਰੂ ਨੂੰ ਮੰਨਦੇ ਹੋ ਉੱਤੇ ਇੱਕ ਵਿਸ਼ਵਾਸ ਕਰੋ ਕਿ ਪਰਮਾਤਮਾ ਤੁਹਾਡੇ ਨਾਲ ਜ਼ਰੂਰ ਸਹਾਇਕ ਹੈ ਜੀ।
ਹਾਂਜੀ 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 ਬਿਲਕੁਲ। ਅੱਛਾ ਸਾਹਿਲ ਜੀ, ਹੁਣ ਅਸੀਂ ਗੱਲ ਕਰਾਂਗੇ ਤੁਹਾਡੀ ਅਚੀਵਮੈਂਟ ਦੀ। ਤੁਸੀਂ ਮਤਲਬ ਪਹਿਲੇ ਕੀ ਕਰਦੇ ਸੀ ਤੇ ਹੁਣ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ, ਤੁਸੀਂ ਦੱਸਣ ਦੀ ਲੋੜ ਨਹੀਂ, ਜ਼ਰੂਰਤ ਨਹੀਂ ਹੈਗੀ, ਬਟ ਤੁਸੀਂ ਪਹਿਲੇ ਕੀ ਕਰਦੇ ਸੀ, ਤੁਸੀਂ ਕਿੱਥੋਂ ਕਿੱਥੋਂ ਉੱਪਰ ਉੱਠੇ ਹੋ, ਤੁਹਾਡੀ ਅਚੀਵਮੈਂਟ ਬਾਰੇ ਦੱਸੋ।
ਜੀ ਹਾਂ। ਜੀ, ਐਕਚੁਅਲੀ ਇਸ ਤਰ੍ਹਾਂ ਸੀ, ਸਾਡੇ ਸ਼ਾਪ ਦੀ ਹੈ, ਕੋਸਮੈਟਿਕ ਸ਼ਾਪ ਵੀ ਹੈ। ਫਾਦਰ ਸਾਹਿਬ ਦੇ ਨਾਲ ਜਦੋਂ ਮੈਂ ਸਟੱਡੀ ਕਰ ਰਿਹਾ, ਸਟੱਡੀ ਕਰਨ ਤੋਂ ਬਾਅਦ ਫਾਦਰ ਸਾਹਿਬ ਦੇ ਨਾਲ ਲੱਗਿਆ ਸੀਗਾ, ਕਿਉਂਕਿ ਉਹ ਜਦੋਂ ਪਹਿਲਾ ਸਮਾਂ ਹੁੰਦਾ ਸੀ ਵਧੀਆ ਵੀ ਹੁੰਦਾ ਸੀ। ਅੱਜ ਦਾ ਸਮਾਂ ਤੁਸੀਂ ਦੇਖ ਹੀ ਰਹੇ ਹੋ ਮਾਹੌਲ ਕਿਹੋ ਜਿਹੇ ਹੈਗੇ ਨੇ।
ਮਾਫ ਕਰ ਨਹੀਂ ਹੋ, ਪੱਤਰਕਾਰਾਂ ਦੇ ਇੱਕ ਗੁਰੂ ਹੋ, ਹੈੱਡ ਹੋ, ਤੁਸੀਂ ਡਾਊਨ ਟੂ ਅਰਥ ਹੋ, ਤੁਸੀਂ ਫਿਰ ਮਤਲਬ ਤੁਸੀਂ ਆਪਣੇ ਆਪ ਨੂੰ ਮਤਲਬ ਬਹੁਤ ਹੀ ਨੀਵਾਣਾ ਸਮਝਦੇ ਹੋ, ਇਹਦਾ ਕੀ ਰਾਜ਼ ਹੈ?
ਜੀ ਜੀ ਜੀ। ਉਹ ਮੈਂ ਪਹਿਲੇ ਕਹਿੰਦੇ ਸੀ ਨਾ ਕਿ ਜਿਹੜੇ ਨਾ ਫਲ ਨੀਵੇਂ ਰੁੱਖਾਂ ਨੂੰ ਲੱਗਦੇ ਹੁੰਦੇ ਆ, ਹਨਾ।
ਸਰ ਚਾਹ ਲਓ ਨਾਲ ਪਲੀਜ਼।
ਹਾਂਜੀ, ਧੰਨਵਾਦ ਜੀ।
ਹਾਂਜੀ ਹਾਂਜੀ
ਕਹਿੰਦੇ ਫਲ ਨੀਵੇਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ, ਹੈ ਨਾ। ਦੇਖੋ ਜੀ, ਮੈਂ ਗੱਲ ਪੱਤਰਕਾਰਾਂ ਭਾਈਚਾਰਾ ਦੇਖੋ ਸਾਰੇ ਸਤਿਕਾਰਯੋਗ ਨੇ। ਮੈਂ ਵੀ ਅਗਰ ਇਸ ਲਾਈਨ ਵਿੱਚ ਹੈ, ਕਿਸੇ ਨੂੰ ਸਿੱਖ ਕੇ ਤੇ ਕਿਸੇ ਨਾਲ ਗੱਲਬਾਤ ਕਰਕੇ ਦੇਖਦਾ ਦੇਖ ਕੇ ਮੈਂ ਇੱਥੇ ਤੱਕ ਪਹੁੰਚਿਆ ਨਾ।
ਹਾਂਜੀ ਹਾਂਜੀ
ਤੇ ਠੀਕ ਆ, ਭਾਈਚਾਰਾ ਸਾਰੇ ਨੇ, ਕਈ ਪੱਤਰਕਾਰ ਰੋਬ ਮਾਰਦੇ ਨੇ। ਦੇਖੋ, ਕਈਆਂ ਨੂੰ ਇਹ ਸ਼ੌਂਕ ਹੁੰਦਾ ਵਾ ਸਰ ID card ਬਣਾਉਣ ਦਾ। ID card ਦਾ ਮਕਸਦ ਕੀ ਹੈ ਕਿ ਅਸੀਂ ਮੂਹਰੇ ਬਾਈਕ ਤੇ ਪ੍ਰੈਸ ਲਿਖਾ ਲਿਆ ਜਾਂ ਅਸੀਂ ਗੱਡੀ ਤੇ ਲਿਖਾ ਲਿਆ ਜੀ, ਪੁਲਿਸ ਸਾਨੂੰ ਰੋਕੇ ਨਾ ਜੀ, ਅਸੀਂ ਉਹਨਾਂ ਨੂੰ ਧੌਂਸ ਦਈਏ।
ਹਾਂ, ਮੈਂ ਇਹ ਵੀ ਦੇਖਿਆ ਜੀ।
ਬਹੁਤ ਵਧੀਆ ਸਾਡੇ ਸ਼ਲਾਘਾਯੋਗ ਕਦਮ ਹੈ, ਸਾਡੀ ਪੰਜਾਬ ਦੀ ਪੁਲਿਸ ਵਧੀਆ ਕੰਮ ਕਰ ਰਹੀ ਹੈ, ਪਰ ਕਾਨੂੰਨ ਤਾਂ ਪਹਿਲਾਂ ਉਹਨਾਂ ਨੂੰ ਸ਼ੁਰੂ ਲਾਗੂ ਕਰਨਾ ਚਾਹੀਦਾ ਨਾ ਕਿ ਜਦੋਂ ਅਸੀਂ ਬਿਨਾਂ ਹੈਲਮਟ ਤੋਂ ਜਾਂਦੇ ਹਾਂ, ਪੁਲਿਸ ਵਾਲਾ ਸਾਨੂੰ ਨਹੀਂ ਕਹਿੰਦਾ ਕਿ ਤੂੰ ਹੈਲਮਟ ਕਿਉਂ ਨਹੀਂ ਲਿਆ।
ਹਾਂਜੀ ਹਾਂਜੀ
ਉਹ ਕਿਉਂ ਨਹੀਂ ਕਹਿੰਦਾ? ਉਹਨੂੰ ਪਤਾ ਕਿ ਮੈਂ ਵੀ ਨਹੀਂ ਲਿਆ ਹੈਲਮਟ।
ਹਾਂਜੀ। ਚਲੋ ਅਗਲਾ ਸਵਾਲ ਹੈ ਜੀ ਮੇਰਾ ਕਿ ਟਰਨਿੰਗ ਪੁਆਇੰਟ, ਤੁਹਾਡੀ ਜ਼ਿੰਦਗੀ ਕਿੱਥੋਂ ਟਰਨ ਹੋਈ, ਤੁਹਾਡੀ ਜ਼ਿੰਦਗੀ ਬਦਲੀ ਕਿੱਥੋਂ?
ਰੂਲ ਸਾਰਿਆਂ ਲਈ ਬਰਾਬਰ ਨੇ। ਜ਼ਿੰਦਗੀ ਕਿੱਥੋਂ ਬਦਲੀ ਹੈ ਭਾਟੀ ਜੀ? ਕੁਝ ਦਿਨ ਦੀ ਅੱਜ ਤੋਂ ਕੋਈ 4-5 ਸਾਲ ਪਹਿਲਾਂ ਦੀ ਗੱਲ ਆ, ਮੈਂ ਨਾ ਕਿਤੇ GMD school 'ਚ ਜਾਇਆ ਕਰਦਾ ਸੀ, ਮੇਰੀ ਭਾਣਜੀ ਉੱਥੇ ਪੜ੍ਹਦੀ ਸੀ ਤੇ ਮੈਂ ਉਹਨਾਂ ਨੂੰ ਲੈਣ ਜਾਂਦਾ ਹੁੰਦਾ ਸੀ ਸਟੂਡੈਂਟ, ਹੈ ਨਾ। ਤੇ ਉੱਥੇ ਅਸੀਂ ਕੀ ਕਰਨਾ, ਇੱਥੇ ਬੈਠੇ ਹੁੰਦੇ ਪਾਰਕ ਦੇ ਸਾਰੇ ਪੇਰੈਂਟਸ ਉੱਥੇ ਕੇ ਬੈਠ ਜਾਣੇ, ਜੈਂਟਸ ਬੈਠ ਜਾਣੇ, ਅਸੀਂ ਗੱਲਾਂ ਬਾਤਾਂ ਕਰਦੇ ਰਹਿਣੀਆਂ।
ਹਾਂਜੀ
ਉੱਥੇ ਇੱਕ ਕੋਈ ਪੱਤਰਕਾਰ ਵੀਰ ਮੈਨੂੰ ਮਿਲਿਆ ਸੀਗਾ ਤੇ ਉਹਨੇ ਮੇਰਾ ਕੋਈ ਕੰਮ ਮੇਰਾ ਇੱਦਾਂ ਦਾ ਦੇਖਿਆ ਸੀ। ਉਹ ਮੈਨੂੰ ਕਹਿੰਦਾ ਸੀਗਾ, ਸਾਹਿਲ, ਮੈਂ ਤੈਨੂੰ ਨਾ ਕਾਫੀ ਚਿਰ ਤੋਂ ਦੇਖਦਾ ਆ ਰਿਹਾ, ਉਹ ਫਸਟ ਟਾਈਮ ਆਪਣੀ ਫੇਸ ਟੂ ਫੇਸ ਗੱਲ ਹੋਈ ਹੈ ਕਿ ਤੁਸੀਂ ਮੇਰੇ ਨਿਊਜ਼ ਪੇਪਰ 'ਚ ਕੰਮ ਕਰੋ।
ਹਾਂਜੀ ਹੂੰ
ਤੇ ਚਲੋ ਮੈਂ ਨਿਊਜ਼ ਪੇਪਰ ਜੁਆਇਨ ਕੀਤੀ ਉਹਨਾਂ ਦੇ ਨਾਲ, ਹੈ ਨਾ। ਤੇ ਚਲੋ ਥੋੜ੍ਹੀ ਜਿਹੀ ਸ਼ੁਰੂਆਤ ਜਿਹੜੀ ਹੋਈ ਹੈ ਨਾ, ਪਰ ਮੈਂ ਮਜ਼ਾ ਜਿਹਾ ਨਹੀਂ ਸੀ ਆ ਰਿਹਾ। ਮੈਂ ਚਾਹੁੰਦਾ ਸੀ ਯਾਰ ਮੈਂ ਪੇਪਰ ਜ਼ਰੂਰ ਕਰ ਰਿਹਾ, ਪਰ ਮੈਨੂੰ ਮਜ਼ਾ ਜਿਹਾ ਨਹੀਂ ਆ ਰਿਹਾ ਕਿ ਚੱਕਰ ਕੀ ਪਿਆ, ਹੈ ਨਾ।
ਹੂੰ
ਉਹ ਫਿਰ ਕਹਿੰਦੇ ਨੇ ਚਲੋ ਉਹ ਘੜੀ ਇੱਕ ਆਈ ਸੀਗੀ, ਕਰੋਨਾ ਟਾਈਮ ਜਦੋਂ ਆਈ ਸੀ, ਲੋਕਡਾਊਨ ਲੱਗਿਆ ਸੀਗਾ, ਤੇ ਉਹ ਟਾਈਮ ਸੀਗਾ ਕਿ ਮੈਂ ਕਿਸੇ ਨਿੱਜੀ ਚੈਨਲ 'ਚ ਕੰਮ ਕਰਦਾ ਸੀ।
ਹਾਂਜੀ। ਅਸੀਂ ਕਈ ਨਹੀਂ ਹੈ ਕਿ ਮੈਨੂੰ ਬਾਰ-ਬਾਰ ਯਾਦ ਆ ਰਹੀ ਹੈ, ਮੈਂ ਤੁਹਾਨੂੰ ਵਿੱਚ ਵਿੱਚ ਰੋਕ ਕੇ ਗੱਲ ਕਰ ਰਿਹਾ ਕਿ ਤੁਹਾਡਾ ਇਹ 'ਚ ਰੱਬ ਦੀ ਮਿਹਰ ਹੈ ਤੁਹਾਡੇ ਉੱਤੇ ਕਿ 4-5 ਸਾਲਾਂ ਦੇ ਵਿੱਚ ਵਿੱਚ ਤੁਸੀਂ ਇੰਨੇ ਉੱਪਰ, ਮਤਲਬ ਜ਼ਮੀਨ ਤੋਂ ਉੱਪਰ ਤੱਕ ਪਹੁੰਚੇ ਹੋ।
ਜੀ ਜੀ।
ਕਿ ਕਹਿੰਦੇ ਨੇ ਕਿ ਹਰ ਇੱਕ ਕਾਮਯਾਬ ਬੰਦੇ ਦੇ ਪਿੱਛੇ ਕਿਹਦਾ ਹੱਥ ਸਮਝਦੇ ਹੋ? ਤੁਹਾਡੀ ਕਾਮਯਾਬੀ ਵਿੱਚ ਕਿਹਦਾ ਹੱਥ ਹੈ?
ਦੇਖੋ ਜੀ, ਮੇਰੀ ਕਾਮਯਾਬੀ ਵਿੱਚ ਤਾਂ ਸਭ ਤੋਂ ਵੱਡੀ ਗੱਲ ਮੈਂ ਆਪਣੀ ਮਾਂ ਦਾ ਰੂਪ ਕਵਾਂਗਾ, ਕਿਉਂਕਿ ਇੱਕ ਮਾਂ ਜੰਨੀ ਮਾਂ ਵਾ।
ਹਾਂਜੀ
ਦੇਖੋ ਜੀ, ਸਾਰੇ ਦੇਵੀ ਦੇਵਤਾ ਸਤਿਕਾਰਯੋਗ ਨੇ, ਜੇ ਧਰਤੀ ਬਣੀ ਹੈ, ਹਨਾ, ਪੀਰ ਫਕੀਰਾਂ ਦੀ ਧਰਤੀ ਹੈ, ਹਨਾ।
ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਗੱਲ ਹੈ ਜੀ ਕਮਲ ਜੀ, ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਜ਼ਰੂਰ ਦੱਸਾਂਗਾ, ਜਦੋਂ ਵੀ ਕੋਈ ਨਿਊ ਈਅਰ ਹੁੰਦਾ ਨਾ ਤਾਂ ਆਪਾਂ ਚਿੰਤਪੁਰਨੀ ਮਾਂ ਦੇ ਜਾਂਦੇ, ਦਰਬਾਰ ਤੇ ਜਾਂਦੇ, ਡੰਡੋਤ ਕਰਕੇ ਜਾਂਦੇ। ਚਲੋ ਪਰੰਪਰਾ ਆਪਣੀ ਆਪਣੀ ਸ਼ਰਧਾ ਵਾ, ਹਰ ਕੋਈ ਜਾਂਦੇ ਹੈ ਨਾ।
ਹਾਂਜੀ। ਹੂੰ।
ਪਰ ਮੈਂ ਕਦੀ ਜਾਣਾ ਜ਼ਰੂਰ ਅਸੀਂ ਜਾਈਦਾ, ਪਰ ਜਦੋਂ ਨਵਾਂ ਸਾਲ ਹੁੰਦਾ ਤੇ 12:01 ਹੁੰਦੇ ਆ, ਜਦੋਂ ਕਹਿੰਦਾ ਟਾਈਮ ਚੇਂਜ, ਸਭ ਕੁਝ ਚੇਂਜ ਹੁੰਦਾ ਨਾ, ਮੈਂ ਆਪਣੇ ਰੂਮ ਤੋਂ ਮਦਰ ਦੇ ਰੂਮ ਤੱਕ ਡੰਡੋਤ ਕਰਕੇ ਮੰਮੀ ਜੀ ਦੇ ਮੱਥਾ ਟੇਕਣ ਜਾਂਦਾ ਵਾਂ।
ਹਾਂਜੀ, ਬਹੁਤ ਵਧੀਆ ਜੀ, ਤੁਹਾਡੀ ਸੋਚ ਨੂੰ ਸਲਾਮ ਹੈ ਜੀ।
ਠੀਕ ਹੈ ਨਹੀਂ, thank you ਜੀ।
ਪਹਿਲੇ ਤੁਹਾਡੀ ਸੋਚ ਨੂੰ, ਤੁਸੀਂ ਇਹ ਇੰਨੀ ਵਧੀਆ ਬਹੁਤ ਵੱਡੀ ਗੱਲ ਕਰਦੀ, ਸਾਡੇ ਦਰਸ਼ਕਾਂ ਨੂੰ ਪਤਾ ਲੱਗੇਗਾ।
ਜੀ
ਤੇ ਚਲੋ ਤੁਹਾਡਾ ਅਗਲਾ ਸਵਾਲ ਹੈ ਕਿ ਤੁਹਾਡਾ ਫਿਊਚਰ ਪਲਾਨ, ਤੁਹਾਡਾ ਮਤਲਬ ਆਉਣ ਵਾਲਾ ਟਾਈਮ ਤੁਸੀਂ ਕੀ ਸੋਚਦੇ ਹੋ ਕਿ ਮੈਂ ਕੀ ਕਰਾਂ ਅੱਗੇ ਜਾ ਕੇ?
ਦੇਖੋ ਜੀ, ਮੈਂ ਤਾਂ ਗੱਲ ਦੇਖੋ, ਦੁਨੀਆ ਨੇ ਜਾਣਾ ਤਾਂ ਸਭ ਨਹੀਂ ਹੈਗਾ, ਠੀਕ ਹੈ ਜੀ।
ਹਾਂਜੀ
ਕੋਈ ਇੱਦਾਂ ਦੇ ਕੰਮ ਕਰਕੇ ਕਹੋ ਕਿ ਦੁਨੀਆ, ਦੇਖੋ ਪੈਸੇ ਨਾਲ ਨਹੀਂ ਸਭ ਕੁਝ ਖਰੀਦਿਆ ਜਾਂਦਾ ਹੈ ਨਾ। ਜਦੋਂ ਇਨਸਾਨ ਜਾਂਦਾ ਨਾ ਦੁਨੀਆ 'ਤੇ, ਪਿੱਛੇ ਕਾਫਲਾ ਹੋਵੇ, ਪਤਾ ਲੱਗੇ ਵੀ ਅੱਜ ਕੋਈ ਬੰਦੇ ਨੇ ਨਾਮ ਕਮਾਇਆ, ਕੋਈ ਪਹਿਚਾਣ ਬਣਾਈ ਹੈ।
ਹਾਂਜੀ। ਹੂੰ।
ਮੇਰੇ ਫਾਦਰ ਸਾਹਿਬ ਜਦੋਂ ਹੋਏ ਸੀਗੇ, ਡੈਥ ਹੋਈ ਸੀਗੀ, ਤੁਸੀਂ ਮੰਨੋ ਜੀ ਉਸ ਟਾਈਮ ਥੋੜ੍ਹਾ ਜਿਹਾ ਕਰੋਨਾ ਟਾਈਮ ਵੀ ਚੱਲ ਰਿਹਾ ਸੀਗਾ, ਹਾਰਟ ਦੇ ਪੇਸ਼ੈਂਟ ਸੀ। ਤੇ ਉਹ ਤੁਸੀਂ ਦੇਖ ਸਕਦੇ ਹੋ, ਮੈਂ ਸਿਰਫ ਆਪਣੀ ਪੋਸਟ 'ਤੇ ਪਾਪਾ ਦਾ ਲਿਖ ਕੇ ਆਈ ਮਿਸ you ਪਾਪਾ। ਚਲੋ ਟਾਈਮ ਹੀ ਇੱਦਾਂ ਦਾ ਸੀਗਾ ਨਾ। ਕਮਲ ਜੀ, ਮੈਂ ਹਲੇ ਬਾਟੇ ਸਾਹਿਬ, ਮੈਂ ਮੋਬਾਈਲ ਨੂੰ ਹਲੇ ਪੋਕਟ 'ਚ ਨਹੀਂ ਪਾਇਆ, ਜਿਉਂ ਮੈਨੂੰ ਕਾਲਸ ਆਉਣ ਲੱਗ ਪਈਆਂ, ਪੱਤਰਕਾਰ ਭਾਈਚਾਰੇ ਬੜੇ ਕਾਲਸ ਆਏ ਸੀ, ਵੀਰੇ ਤੂੰ ਰੋ ਨਾ, ਅਸੀਂ ਤੇਰੇ ਨਾਲ ਆ। ਇੰਨੇ ਆਏ ਸੀਗੇ ਜਦੋਂ ਸੰਸਕਾਰ ਟਾਈਮ ਸੀਗਾ ਤੇ ਲੋਕ ਕਈ ਡਰਦੇ ਸੀਗੇ, ਇੱਥੋਂ ਤੱਕ ਕਿ ਸਾਡੇ ਰਿਸ਼ਤੇਦਾਰ ਵੀ ਡਰਦੇ ਸੀਗੇ ਕਿ ਇੱਥੇ ਸੋਸ਼ਲ ਡਿਸਟੈਂਸਿੰਗ ਨਾ ਰੱਖੋ, ਫਲਾਨਾ ਇੱਦਾਂ ਰੱਖੋ ਨਾ। ਪਰ ਉਸ ਟਾਈਮ ਦੇ ਵਿੱਚ ਤੁਸੀਂ ਮੰਨਣਾ ਨਹੀਂ, ਸਾਡੇ ਕੋਲ ਵਧੀਆ ਵਧੀਆ ਪੁਲਿਸ ਅਫਸਰ ਵੀ ਮੇਰੇ ਨਾਲ ਉਸ ਟਾਈਮ ਦੀ ਦੁੱਖ ਦੀ ਘੜੀ 'ਚ ਮੇਰੇ ਨਾਲ ਸਾਥ ਦਿੱਤਾ ਉਹਨਾਂ ਨੇ ਕਿ ਅੱਜ ਮੈਂ ਉਹਨਾਂ ਨੂੰ ਕਿਵੇਂ ਭੁੱਲ ਜਾਵਾਂਗਾ, ਠੀਕ ਹੈ ਨਾ।
ਹਾਂਜੀ। ਹੂੰ।
ਤੇ ਉਹ ਟਾਈਮ ਇੱਦਾਂ ਦੀ ਸੀਗੀ, ਤੁਸੀਂ ਦੇਖ ਸਕਦੇ ਹੋ। ਮੇਨ ਗੱਲ ਇਹ ਆ ਕਿ ਜਦੋਂ ਮੇਰੇ ਫਾਦਰ ਸਾਹਿਬ ਇੱਦਾਂ ਹੋਏ ਸੀ, ਸਾਡਾ ਸਤਸੰਗ ਪਰਿਵਾਰ ਸਤਸੰਗ ਘਰ ਤੋਂ ਕਾਫੀ ਉਹ ਦੁਨੀਆ ਕਾਬਲ ਇੱਦਾਂ ਸੀ, ਲੋਕ ਖੜ੍ਹ ਖੜ੍ਹ ਕੇ ਦੇਖਦੇ ਸੀ ਕਿ ਯਾਰ ਕੋਈ ਐਂ ਲੱਗਦਾ ਜਿੱਦਾਂ ਕੋਈ ਮਿਨਿਸਟਰ ਦੀ, ਅੱਜ ਮਿਨਿਸਟਰ ਸਾਡੇ ਤੋਂ ਦੂਰ ਹੋ ਗਿਆ ਹੈ ਨਾ।
ਹਾਂਜੀ
ਪਰ ਕਹਿਣ ਦਾ ਮਤਲਬ ਕਿ ਅਸਲੀ ਕਮਾਈ ਤਾਂ ਉਹਨਾਂ ਨੇ ਆਪਣੀ ਜਿਹੜੀ ਅਸਲੀ ਜਿਹੜੀ ਕਮਾਈ ਸੀ ਉਹ ਬੰਦੇ ਦੀ ਉਦੋਂ ਹੀ ਪਤਾ ਲੱਗਦੀ ਹੈ, ਕੋਠੀਆਂ ਮਹਿਲਾਂ ਨਾਲ ਨਹੀਂ ਪਤਾ ਲੱਗਦਾ। ਇਹਦਾ ਅਸਲੀ ਕਮਾਈ ਕੀ ਕੀਤਾ ਉਹ ਤੋਂ ਬਾਅਦ ਵਿੱਚ ਪਤਾ ਲੱਗਦਾ ਜੀ।
ਹਾਂਜੀ। ਸੋ ਗੱਲ ਕਰਦੇ ਹਾਂ ਕਰੋਨਾ ਦੀ।
ਜੀ
ਕਰੋਨਾ ਕਾਲ 'ਚ ਤੁਹਾਨੂੰ ਪਤਾ ਕਿ ਪੂਰੇ ਵਿਸ਼ਵ ਨੂੰ, ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ ਹਾਹਾਕਾਰ ਮਚੀ ਇਸ ਦੁਨੀਆ ਦੇ ਵਿੱਚ।
ਜੀ।
ਤੇ ਉਸ ਟਾਈਮ ਦੇ ਵਿੱਚ ਕਾਨੂੰਨ ਦੇ ਤੌਰ ਤੇ ਕਾਨੂੰਨਨ ਸਭ ਨੂੰ ਮਨਾਹੀ ਸੀ ਕਿ ਤੁਸੀਂ ਬਾਹਰ ਨਹੀਂ ਜਾਣਾ ਜੀ, ਮਤਲਬ ਮਾਸਕ ਪਾਉਣਾ ਜੀ, ਬਹੁਤ ਕੁਝ, ਮਤਲਬ ਬਹੁਤ ਕੁਝ ਸੀਗਾ। ਤੇ ਉਹ ਇੰਨਾ ਕੁ ਡਰ ਪੈਦਾ ਹੋਇਆ ਸੀ ਦੁਨੀਆਦਾਰੀ ਦੇ ਵਿੱਚ, ਲੋਕੀ ਡਰਦੇ ਸੀ, ਲੋਕੀ ਮਰ ਰਹੇ ਸੀ, ਬਿਮਾਰ ਹੋ ਰਹੇ ਸੀ, ਬਹੁਤ ਜ਼ਿਆਦਾ ਮਤਲਬ ਹਾਹਾਕਾਰ ਮਚੀ ਹੋਈ ਸੀ।
ਜੀ
ਉਹਨਾਂ ਦਿਨਾਂ ਦੇ ਵਿੱਚ ਅਸੀਂ ਅਕਸਰ ਤੁਹਾਨੂੰ ਦੇਖਿਆ, ਤੁਸੀਂ ਸੜਕਾਂ ਤੇ ਇਕੱਲੇ ਘੁੰਮਦੇ ਸੀਗੇ, ਹਰੇਕ ਦੀ ਇੰਟਰਵਿਊ ਕਰਨੀ, ਕਿਸੇ ਦੀ ਗਰੀਬ ਦੀ ਮਦਦ ਕਰਨੀ।
ਜੀ ਜੀ।
ਤੁਸੀਂ ਮਤਲਬ ਇਹ ਤੁਹਾਡੀ ਚੀਜ਼ ਤੁਸੀਂ ਥੋੜ੍ਹਾ ਜਿਹਾ ਦੱਸੋਗੇ, ਇਹ ਤੁਸੀਂ ਕਿੱਦਾਂ ਮਤਲਬ ਸੋਚਿਆ?
ਭਾਟੀ ਜੀ, ਮੇਨ ਮੇਰਾ ਮਕਸਦ ਇਹ ਨਹੀਂ ਸੀਗਾ ਕਿ ਮੈਂ ਆਪਣੇ ਆਪ ਨੂੰ ਲੋਕਾਂ ਤੱਕ ਪਹਿਚਾਣ ਬਣਾਵਾਂ ਕਿ ਇਹ ਲੋ ਜੀ ਆਹ ਫਲਾਣਾ ਚੈਨਲ ਵਾਲਾ ਇੱਥੇ ਘੁੰਮ ਰਿਹਾ। ਮੇਰਾ ਮਕਸਦ ਇਹ ਸੀਗਾ, ਮੈਂ ਉਸ ਘਰ ਜਾਂਦਾ ਸੀ ਜਿਸ ਘਰ ਨੂੰ ਰਾਸ਼ਨ ਦੀ ਲੋੜ ਹੁੰਦੀ ਸੀਗੀ। ਜਦੋਂ ਰਾਸ਼ਨ ਦੀ ਲੋੜ ਹੁੰਦੀ ਸੀ, ਮੈਂ ਵੀਡੀਓ ਰਾਹੀਂ ਬੋਲਦਾ ਸੀ, ਭਾਈ ਆਹ ਨੰਬਰ ਹੈ, ਇਸ ਨੰਬਰ 'ਤੇ ਸੰਪਰਕ ਕਰੋ, ਇਸ ਪਰਿਵਾਰ ਨੂੰ ਰਾਸ਼ਨ ਦੀ ਲੋੜ ਆ।
ਹਾਂਜੀ
ਉਹ ਵਾਕਈ ਉਹ NGO ਸੰਸਥਾ ਨੇ ਬਹੁਤ ਜਿਹੜਾ ਸਹਿਯੋਗ ਦਿੱਤਾ। ਨਾਲੇ ਕਾਲ ਆਉਂਦੀ, ਸਾਹਿਲ ਜੀ ਸਾਨੂੰ ਲੋਕੇਸ਼ਨ ਭੇਜੋ, ਸਾਨੂੰ ਕੰਟੈਕਟ ਨੰਬਰ ਭੇਜੋ, ਕਿ ਤੁਹਾਡੇ ਜ਼ਰੀਏ ਸਾਨੂੰ ਪਤਾ ਲੱਗ ਰਿਹਾ। ਜੇ ਉਸ ਪਰਿਵਾਰ ਦੇ ਘਰ ਵਿੱਚ ਰਾਸ਼ਨ ਪਹੁੰਚਦਾ ਸੀ, ਸਾਡਾ ਮਕਸਦ ਸੀ ਇੱਕ ਮੈਸੇਜ ਦੇਣਾ ਕਿ ਲੋਕਾਂ ਤੱਕ ਮੈਸੇਜ ਜਾਵੇ।
ਦੇਖੋ, ਇੱਕ ਅੱਜ ਕੱਲ੍ਹ ਪੱਤਰਕਾਰ ਕੀ ਸੋਚਦਾ ਵਾ ਕਿ ਸਾਡੇ ਕੋਲ ਇੱਕ ਮਾਈਕ ਹੋਵੇ ਜੀ, ਅਸੀਂ ਸੋਹ ਮਾਰੀਏ ਜੀ, ਗੱਡੀ ਮੂਹਰੇ ਰੱਖੀਏ ਜੀ, ਹਨਾ, ਉਹ ਜੀ ਤੁਸੀਂ ਕਹਿ ਚੁੱਕੇ ਹੋ।
ਅੱਜ ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਕਹਿ ਚੁੱਕਿਆ। ਹਾਂਜੀ ਹਾਂਜੀ
ਦੇਖੋ, ਪੱਤਰਕਾਰ ਤੇ ਜਿਹੜੀ ਇੱਕ ਸਭ ਤੋਂ ਵੱਡੀ ਪਹਿਚਾਣ ਹੁੰਦੀ ਹੈ, ਇੱਕ ਸਮਾਜ ਸੇਵਕ ਬਣਨਾ, ਇੱਕ ਅੱਛਾ ਇਨਸਾਨ ਬਣੋ, ਠੀਕ ਹੈ ਨਾ।
ਹਾਂਜੀ।
ਸਾਡੇ ਸਾਰੇ ਪੱਤਰਕਾਰ ਵੀ ਮੈਂ ਤਾਂ ਉਹਨਾਂ ਨੂੰ ਰਿਸਪੈਕਟ ਕਰਾਂਗਾ, ਚਾਹੇ ਛੋਟੇ ਨੇ ਚਾਹੇ ਵੱਡੇ ਨੇ, ਸਾਰੇ ਮੇਰੇ ਤੋਂ, ਸਾਰੇ ਮੇਰੇ ਸਤਿਕਾਰਯੋਗ ਨੇ ਜੀ, ਠੀਕ ਹੈ ਜੀ।
ਹੂੰ
ਕਈ ਲੜਕੇ ਮੇਰੇ ਤੋਂ ਸਿੱਖ ਕੇ ਹੁਣ ਉਹ ਵੀ ਆਪਣੇ ਚੈਨਲ ਕੰਮ ਕਰ ਰਹੇ ਨੇ। ਚਲੋ ਅਸੀਂ ਕਹਿੰਦੇ ਰੋਜੀ ਰੋਟੀ ਸਭ ਨੇ ਕਮਾਉਣਾ, ਪਰ ਮੇਰਾ ਮੇਨ ਮਕਸਦ ਇਹ ਸੀਗਾ ਕਿ ਘਰ ਬੈਠੇ ਬੈਠਣ ਨਾਲੋਂ ਜੇ ਆਪਣਾ ਮੈਸੇਜ ਲੋਕਾਂ ਤੱਕ ਪਹੁੰਚਾਈਏ, ਸਰਕਾਰ ਤੱਕ ਪਹੁੰਚਾਈਏ। ਤੇ ਇੱਥੇ ਇੱਕ ਭਾਜੀ ਜੀ ਮੈਂ ਜ਼ਰੂਰੀ ਗੱਲ ਦੱਸਾਂਗਾ ਕਿ ਇੱਥੇ ਜੋਧੇਵਾਲ ਥਾਣੇ ਦੇ ਵਿੱਚ SHO madam Ashwin Kaur Grewal ਜੀ ਹੁੰਦੇ ਸੀਗੇ, ਔਰ ਤੁਸੀਂ ਦੇਖ ਲਓ ਉਸ ਮੈਡਮ ਨੂੰ ਵੀ ਹਾਂ ਸ਼ਲਾਘਾਯੋਗ ਕਦਮ ਹੈ, ਉਹ ਤੁਹਾਨੂੰ ਦੱਸਾਂਗਾ ਉਹਦੇ ਬਾਰੇ ਵੀ।
ਹਾਂਜੀ ਹਾਂਜੀ, ਉਹਨਾਂ ਨੂੰ ਵੀ ਕਰੋਨਾ ਹੋ ਗਿਆ ਸੀ ਨਾ। ਹਾਂਜੀ
ਜਦੋਂ ਉਹਨਾਂ ਦੀ ਮੈਂ ਇੰਟਰਵਿਊ ਕੀਤੀ ਤੇ ਸ਼ਾਮ ਦਾ ਕੋਈ ਟਾਈਮ 6 ਵਜੇ ਦਾ ਸੀਗਾ, ਈਵਨਿੰਗ ਟਾਈਮ, ਤਾਂ ਮੈਂ ਇੰਟਰਵਿਊ ਕੀਤੀ ਤੇ ਮੈਨੂੰ ਇੰਟਰਵਿਊ ਕਰਕੇ ਮੈਂ ਚਲਾ ਗਿਆ। ਜਦੋਂ ਮੈਂ ਚਲਾ ਗਿਆ ਤਾਂ ਸਵੇਰੇ ਮੈਂ ਆਪਣਾ ਫੋਨ ਔਨ ਕੀਤਾ 10 ਵਜੇ ਨੂੰ ਤੇ ਕਿਸੇ ਪੱਤਰਕਾਰ ਵੀਰ ਦਾ ਫੋਨ ਆਇਆ, ਕਹਿੰਦੇ ਸਾਹਿਲ ਵੀਰੇ ਕੀ ਹਾਲ ਚਾਲ ਹੈ? ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਕਿੱਥੇ ਹੋ? ਮੈਂ ਕਿਹਾ ਬ੍ਰਦਰ ਮੈਂ ਘਰੇ ਹਾਂ, ਹਲੇ ਉੱਠੇ ਹਾਂ। ਮੈਂ ਕਿਹਾ, ਕਹਿੰਦੇ ਕੀ ਪ੍ਰੋਗਰਾਮ ਅੱਜ ਦਾ? ਮੈਂ ਕਿਹਾ ਮੈਂ ਨਿਕਲਣ ਲੱਗਾ। ਮੈਂ ਕਿਹਾ ਮੈਨੂੰ ਉਹਨਾਂ ਨੇ ਨਾਲੇ ਕਹਿ ਦਿੱਤਾ ਜੀ ਸਾਹਿਲ ਵੀਰੇ ਹੁਣ ਤੁਸੀਂ 15 ਦਿਨ ਘਰੋਂ ਬਾਹਰ ਨਾ ਨਿਕਲੋ। ਮੈਂ ਇੱਕਦਮ ਹੈਰਾਨ ਹੋ ਗਿਆ।
ਹਾਂਜੀ ਹਾਂ, ਤੁਸੀਂ ਫਿਰ ਵੀ ਨਿਕਲੇ ਸੀ।
ਮੈਂ ਕਿਹਾ ਕਾਰਨ ਹਾਂਜੀ
ਹਾਂਜੀ, ਸਾਨੂੰ ਇਹ ਗੱਲ ਪਤਾ ਲੱਗੀ ਸੀ ਜੀ ਕਿ ਤੁਹਾਨੂੰ ਕਿਹਾ ਗਿਆ ਸੀ ਤੁਸੀਂ 15 ਦਿਨ ਘਰੋਂ ਬਾਹਰ ਨਾ ਨਿਕਲੋ, ਬਟ ਤੁਸੀਂ ਆਪਣੇ ਵੱਲੋਂ ਸੇਫਟੀ ਦੀ ਕੀਤਾ ਸੀ, ਉਪਯੋਗ ਕੀਤਾ ਸੀਗਾ।
ਜੀ ਜੀ ਹਾਂ। ਫਿਰ ਜਦੋਂ ਭਾਜੀ ਜੀ ਜਦੋਂ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ 15 ਦਿਨ ਘਰੋਂ ਬਾਹਰ ਨਹੀਂ ਨਿਕਲਣਾ, ਮੈਂ ਉਹਨੂੰ ਪੁੱਛਿਆ ਕੀ ਗੱਲ ਹੋ ਗਈ, ਕਾਰਨ ਕੀ ਹੈ, ਕੀ ਚੱਕਰ ਪੈ ਗਿਆ, ਕੋਈ DC ਵੱਲੋਂ ਪਾਬੰਦੀ ਲੱਗ ਗਈ ਆ, ਕੋਈ ਗਾਈਡਲਾਈਨਸ ਨਵੀਂ ਆ ਗਈ ਆ, ਪੱਤਰਕਾਰਾਂ ਤੇ ਵੀ ਕੋਈ ਆ ਗਈ? ਕਹਿੰਦਾ ਨਹੀਂ ਜੀ, ਤੁਸੀਂ ਰਾਤ ਕੱਲ੍ਹ ਸ਼ਾਮੀ SHO madam ਦੀ ਇੰਟਰਵਿਊ ਕੀਤੀ। ਮੈਂ ਕਿਹਾ ਜੀ ਕੀਤੀ ਹੈ ਜੀ। ਤੇ ਕਹਿੰਦੇ ਉਹਨਾਂ ਨੂੰ ਕਰੋਨਾ ਹੋ ਗਿਆ ਤੇ ਉਹਨਾਂ ਨੂੰ ਲੈ ਗਏ। ਇੱਕ ਵਾਰ ਤਾਂ ਮੈਂ ਡਰ ਗਿਆ ਸੀ, ਪਰ ਨਹੀਂ, ਫਿਰ ਮੈਂ ਉੱਠਿਆ, ਮੈਂ ਨਾ ਉਹਨਾਂ ਲਈ ਅਰਦਾਸ ਕੀਤੀ ਬਾਬਾ ਜੀ ਮੋਹਰੇ ਕਿ ਸੱਚੇ ਪਾਤਸ਼ਾਹ ਉਹ ਵੀ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਹੈ, ਇੱਕ ਲੇਡੀ ਦੇ ਕਿੰਨੇ ਰਿਸ਼ਤੇ ਜੁੜੇ ਹੋਣਗੇ, ਕਿੰਨੇ ਪਰਿਵਾਰ ਨਾਲ ਰਿਸ਼ਤੇ ਜੁੜੇ ਨੇ।
ਹੂੰ
ਮੈਂ ਅਰਦਾਸ ਕੀਤੀ ਕਿ ਉਹ ਆਪਣੇ ਪਰਿਵਾਰ ਵਿੱਚ ਆਉਣ। ਤੇ ਜਦੋਂ ਮੈਡਮ ਕਰੋਨਾ ਕੋਵਿਡ 'ਚ ਹੋਏ, ਜਦੋਂ ਵਾਪਸ ਆਏ, ਫਿਰ ਮੈਂ ਸਪੈਸ਼ਲ ਮਿਲਣ ਗਿਆ ਉਹਨਾਂ ਨੂੰ, ਔਰ ਬਹੁਤ ਮੈਨੂੰ ਖੁਸ਼ੀ ਹੋਈ ਕਿ ਮੈਡਮ ਦੇਖੋ ਉਹ ਵੀ ਕਿਸੇ ਦੀ ਧੀ ਹੈ ਨਾ, ਸਾਡੇ ਪੰਜਾਬ ਦੀ।
ਹਾਂਜੀ ਹਾਂਜੀ, ਅਸੀਂ ਉਹ ਵੀ ਪਲ ਦੇਖੇ ਸੀ, ਤੁਸੀਂ ਉਹਨਾਂ ਨੂੰ ਮਿਲਣ ਗਏ ਸੀ। ਹਾਂਜੀ ਹਾਂਜੀ
ਹਾਂ ਜੀ, ਉਹਨਾਂ ਨੂੰ ਮਿਲ ਕੇ ਆਏ ਤੇ ਉਹ ਵੀ ਦੇਖੋ ਸਾਡਾ ਇੱਕ ਭੈਣ ਭਰਾ ਵਾਲਾ ਰਿਸ਼ਤਾ ਵਾ, ਜਦੋਂ ਵੀ ਜਾਈਦਾ, ਚਾਹੇ ਜਿੱਡੀ ਮਰਜ਼ੀ ਮੀਟਿੰਗ ਹੋਏ ਤਾਂ ਮੈਨੂੰ ਦੇਖ ਕੇ ਬੁਲਾ ਲੈਂਦੇ, ਸਾਹਿਲ ਜੀ ਆ ਜਾਓ ਕੋਈ ਕੰਮ ਦੱਸੋ ਨਾ।
ਹਾਂਜੀ ਹਾਂਜੀ।
ਤੇ ਮੈਂ ਕਹੂੰਗਾ ਮੈਡਮ ਮੈਂ ਕੋਈ ਕੰਮ ਲਈ ਆਇਆ, ਤਾਂ ਇੰਸਪੈਕਟਰ ਸੀ। ਪਰ ਉਹ ਟਾਈਮ ਬਹੁਤ ਟਾਈਮ ਜਿਹੜਾ ਨਾ ਇੱਕ ਹੈਵੀ ਸੀ ਪੂਰੀ ਦੁਨੀਆ ਦੇ ਉੱਤੇ, ਪਰ ਮੇਨ ਜਿਹੜਾ ਮੇਰੀ ਪਹਿਚਾਣ ਲੋਕਡਾਊਨ ਦੇ ਕਰਕੇ ਹੋਈ ਸੀ। ਅੱਜ ਵੀ ਜਿਹੜੇ ਮਾਲਕ ਦੀ ਕਿਰਪਾ ਵਾ, ਕਈਆਂ ਨੂੰ ਮੈਂ ਨਹੀਂ ਜਾਣਦਾ, ਕਈ ਬਾਈਕ ਤੇ ਇਸ਼ਾਰਾ ਕਰ ਦਿੰਦੇ ਨੇ ਜੀ।
ਨਹੀਂ, ਤੁਹਾਨੂੰ ਸਾਰੇ ਜਾਣਦੇ। ਦੇਖੋ, ਸੋਸ਼ਲ ਐਕਟੀਵਿਟੀ ਦੀ ਗੱਲ ਕਰਾਂਗੇ ਆਪਾਂ।
ਜੀ ਹਾਂ
ਸੋਸ਼ਲ ਐਕਟੀਵਿਟੀ, ਵੈਸੇ ਤਾਂ ਤੁਸੀਂ ਸੋਸ਼ਲ ਵਰਕ ਕਰਦੇ ਰਹਿੰਦੇ ਹੋ, ਸਮਾਜ ਦੇ ਕੰਮ ਕਾਰ ਕਰਦੇ ਰਹਿੰਦੇ ਹੋ।
ਜੀ
ਤੁਸੀਂ ਇੱਦਾਂ ਦਾ ਇੱਕ ਕਿਹੜਾ ਸੋਸ਼ਲ ਵਰਕ ਕੀਤਾ ਜਿਹੜਾ ਤੁਸੀਂ ਭੁੱਲ ਨਹੀਂ ਸਕਦੇ, ਜਿਹੜਾ ਤੁਹਾਨੂੰ ਆਪਣੇ ਆਪ ਤੇ ਲੱਗਦਾ ਵੀ ਮੈਨੂੰ ਪ੍ਰਾਊਡ ਫੀਲ ਹੁੰਦਾ ਹੈ, ਹਾਂ ਵੀ ਮੈਂ ਆਹ ਚੀਜ਼ ਕੀਤੀ ਹੈ?
ਹਾਂ, ਮੈਨੂੰ ਇੱਕ ਹਾਂਜੀ, ਮੈਨੂੰ ਇਹ ਇੱਕ ਵਾਰੀ ਮੈਨੂੰ ਯਾਦ ਆ ਜੀ ਕਿ ਤੁਹਾਨੂੰ ਜ਼ਰੂਰ ਦੱਸਾਂਗਾ ਕਿ ਮੇਰੇ ਮੇਰੀ ਕਜ਼ਨ ਸਿਸਟਰ ਦੀ ਮੈਰਿਜ ਸੀਗੀ ਤੇ ਜਦੋਂ ਮੈਰਿਜ ਸੀਗੀ ਤੇ ਅਸੀਂ ਪੈਲੇਸ ਵਿੱਚ ਕੀਤੀ ਸੀਗੀ ਤੇ ਮੇਰੇ ਦਿਲ ਦੀ ਤਮੰਨਾ ਸੀ ਯਾਰ, ਦੇਖੋ ਮੈਂ ਕਿਹਾ ਰਿਸ਼ਤੇਦਾਰਾਂ ਨੂੰ ਸਾਰੇ ਬੁਲਾਉਂਦੇ ਨੇ, ਚਲੋ ਉਹ ਵੀ ਰਿਸਪੈਕਟਡ ਨੇ, ਸਾਡੇ ਪਰਿਵਾਰ ਨੇ ਜੁੜੇ ਨੇ, ਯਾਰ ਦੋਸਤ ਵੀ ਆਉਂਦੇ ਨੇ, ਮੁਹੱਲੇ ਵਾਲੇ ਵੀ ਆਉਂਦੇ ਨੇ, ਕਿਉਂ ਨਾ ਮੈਂ ਕਿਹਾ ਇੱਕ ਬਿਰਧ ਆਸ਼ਰਮ ਤੋਂ ਉਹ ਪਰਿਵਾਰ ਨੂੰ ਬੁਲਾਇਆ ਜਾਵੇ।
ਹੂੰ ਹੂੰ
ਦੇਖੋ ਉਹਨਾਂ ਨੇ ਨਾ ਕੋਈ ਦੀਵਾਲੀ ਨਾ ਕੋਈ ਦੁਸਹਿਰਾ, ਉਹਨਾਂ ਨੇ ਤਾਂ ਵਿਚਾਰਿਆਂ ਜਿਸ ਤਰ੍ਹਾਂ ਜੋ ਮਿਲ ਗਿਆ ਖਾ ਲਿਆ ਤੇ ਸੋ ਜਾਣਾ ਉਹਨਾਂ ਨੇ।
ਹਾਂਜੀ
ਫਿਰ ਮੈਂ ਉੱਥੇ ਦੇ ਜਿਹੜੇ ਮੈਂ ਗੱਲ ਕਰਾਂਗਾ ਬਿਰਧ ਆਸ਼ਰਮ ਦੇ ਜਿਹੜੇ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੇਖੋ ਇੰਨੀ ਰਿਸਪੈਕਟ ਕੀਤੀ, ਕਹਿੰਦੇ ਸਾਹਿਲ ਜੀ ਅਸੀਂ ਕਦੇ ਕਿਸੇ ਨਾਲ ਭੇਜਦੇ ਨਹੀਂ, ਪਰ ਤੁਸੀਂ ਕਿਹਾ ਅਸੀਂ ਜ਼ਰੂਰ ਭੇਜਾਂਗੇ।
ਹਾਂਜੀ
ਫਿਰ ਮੈਂ ਉਹਨਾਂ ਨੂੰ ਇੰਨੀ ਜ਼ਿੰਮੇਵਾਰੀ ਗਰੰਟੀ ਦਵਾਈ ਕਿ ਮੈਂ ਕਿਹਾ ਅਸੀਂ ਗੱਡੀਆਂ 'ਚ ਲੈ ਕੇ ਜਾਵਾਂਗੇ, ਪ੍ਰੋਪਰ ਗੱਡੀ ਛੱਡ ਕੇ ਵੀ ਜਾਵਾਂਗੇ। ਉਹ ਤੁਸੀਂ ਦੇਖ ਲਓ, ਉਹ ਜਦੋਂ ਆਏ, ਜਦੋਂ ਉਹਨਾਂ ਨੇ ਮੇਰੀ ਸਿਸਟਰ ਨੂੰ ਆਸ਼ੀਰਵਾਦ ਦਿੱਤਾ, ਉਹ ਇੰਨੇ ਖੁਸ਼ ਹੋ ਕੇ ਗਏ ਨਾ, ਤੋਂ ਉਹ ਸਾਡੇ ਰਿਲੇਟਿਵ ਵੀ ਅੱਖਾਂ ਅੱਡੀਆਂ ਰਹਿ ਗਈਆਂ, ਖੁੱਲੀਆਂ ਰਹਿ ਗਈਆਂ ਕਿ ਯਾਰ ਆਹ ਕੀ ਇੱਕ ਨਵਾਂ ਗਿਫਟ ਦਿੱਤਾ।
ਹੂੰ ਹੂੰ
ਦੇਖੋ ਮੈਂ ਵੀ ਕਹਿੰਦਾ ਵਾਂ, ਦੇਖੋ ਇੱਕ ਇਹ ਨਹੀਂ ਹੈ ਕਿ ਆਪਾਂ ਆਪਣੀ ਐਕਟੀਵਿਟੀ ਦਿਖਾਣੀ ਜਾਂ ਆਪਣਾ ਕਿਸੇ ਤਰ੍ਹਾਂ ਦਾ ਦਿਖਾਣਾ ਕਿ ਅਸੀਂ ਆਹ ਕੰਮ ਕਰਦੇ ਹਾਂ, ਇਹ ਕਰਨਾ ਚਾਹੀਦਾ। ਤੇ ਜਦੋਂ ਵੀ ਫਿਰ ਉਹਨਾਂ ਨੂੰ ਮੈਂ ਛੱਡ ਕੇ ਆਇਆ ਕਿ ਉਹ ਇੰਨੇ ਖੁਸ਼ ਹੋਏ ਕਿ ਲੈ ਕੇ ਵੀ ਗਏ, ਛੱਡ ਕੇ ਵੀ ਗਏ। ਮੇਰੇ ਦਿਲ 'ਚ ਅੱਜ ਤੱਕ ਉਹ ਮੈਨੂੰ ਮਾਣ ਆ, ਖੁਸ਼ੀ ਵੀ ਹੈ ਕਿ ਚਲੋ ਇੱਕ ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ।
ਹੂੰ ਦੇਖੋ, ਮੇਰਾ ਅਗਲਾ ਸਵਾਲ ਸੀਗਾ ਜੀ ਇਹੀ ਸੀਗਾ, ਤੁਸੀਂ ਗਰੀਬਾਂ ਦੀ ਮਦਦ ਕਰਦੇ ਹੋ ਨਹੀਂ, ਤੁਸੀਂ ਉਹਦਾ ਆਨਸਰ ਪਹਿਲਾਂ ਹੀ ਦੇ ਦਿੱਤਾ ਜੀ।
ਮੇਨ ਮਕਸਦ ਇਹ। ਜੀ
ਤੁਸੀਂ ਮਤਲਬ ਤੁਹਾਡੇ ਇੰਨੇ ਕੋਈ, ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਾ, ਤੁਹਾਡੀ ਐਕਟੀਵਿਟੀਆਂ ਇੰਨੀਆਂ ਕੁ ਜ਼ਿਆਦਾ ਹੈਗੀਆਂ ਨੇ ਕਿ ਅਸੀਂ ਜੇ ਪੂਰੀ ਰਾਤ ਵੀ ਲੱਗੇ ਰਹੀਏ, 2 ਦਿਨ ਵੀ ਲੱਗੇ, ਤੁਹਾਡੇ ਖਤਮ ਨਹੀਂ ਹੋਣੇ ਐਕਟੀਵਿਟੀਆਂ ਜੀ।
ਜੀ ਜੀ
ਇਸ ਕਰਕੇ ਸਾਡੇ ਕੋਲ ਥੋੜੀ ਸਮੇਂ ਦੇ ਵੀ ਅਸੀਂ ਪਾਬੰਦ ਹਾਂ। ਸਾਡਾ ਸ਼ੋਅ ਜਿਹੜਾ ਚੱਲ ਰਿਹਾ, ਸਾਡਾ ਸ਼ੋਅ ਬਹੁਤ ਤਰੱਕੀਆਂ ਤੇ ਮਤਲਬ ਜਾਏਗਾ, ਰੱਬ ਅੱਗੇ ਅਰਦਾਸ ਇਹੀ ਕਰਦੇ ਹਾਂ।
ਜੀ ਜੀ।
ਠੀਕ ਹੈ ਜੀ। ਤੇ ਤੁਹਾਨੂੰ ਇੱਕ ਸਵਾਲ ਕਰਾਂਗੇ, ਤੁਹਾਡੀ ਸਟਰੋਂਗ ਵਿਸ਼ ਕੀ ਹੈ? ਤੁਸੀਂ ਮਤਲਬ ਕੀ ਚਾਹੁੰਦੇ ਹੋ ਕਿ ਤੁਸੀਂ ਸਮਾਜ ਵਿੱਚ ਕੀ ਤੁਸੀਂ ਬਦਲਾਵ ਦੇਖਣਾ ਚਾਹੁੰਦੇ ਹੋ?
ਦੇਖੋ ਜੀ, ਸਮਾਜ ਦਾ ਸਭ ਤੋਂ ਵੱਡਾ ਜਿਹੜਾ ਸਾਡੇ ਪੰਜਾਬ ਦਾ ਦਰਿਆ ਨਸ਼ਿਆਂ ਦਾ ਦਰਿਆ, ਤੇ ਮੈਂ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਕਰਾਂਗਾ, ਦੇਖੋ ਸਰਕਾਰ ਬਣੀ ਨੂੰ 2 ਸਾਲ ਹੋਏ ਆ, ਪਰ ਮਾਨ ਸਾਹਿਬ ਦੇ ਵੱਲੋਂ ਬਹੁਤ ਵਧੀਆ ਉਪਰਾਲਾ ਨੇ।
ਹਾਂਜੀ ਹਾਂਜੀ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਹੋ ਜਿਹਾ ਮਾਹੌਲ ਵੱਧਦਾ ਜਾ ਰਿਹਾ, ਪਰ ਉਹਨੂੰ ਨੱਥ ਪਾਉਣ ਲਈ ਉਹ ਜਲਦ ਤੋਂ ਜਲਦ ਉਹਨੂੰ ਕਵਰ ਕਰਦੇ ਨੇ। ਮੈਂ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਜਿਹੜੇ ਸਭ ਤੋਂ ਵੱਡੀ ਗੱਲ ਭਾਟੀਆ ਸਾਹਿਬ ਮੈਂ ਜ਼ਰੂਰ ਕਹਾਂਗਾ, ਆਪਾਂ ਕਹਿੰਦੇ ਹਾਂ ਨਾ ਕਿ ਮਾਂ ਦੇ ਪੁੱਤ ਮਰਦੇ ਨੇ, ਨਸ਼ਿਆਂ ਕਰਕੇ ਮਰਦੇ ਆ।
ਹੂੰ ਹੂੰ
ਸਭ ਤੋਂ ਪਹਿਲਾਂ ਜਿਹੜੀ ਸੋਚ ਮਾਪਿਆਂ ਨੂੰ ਚਾਹੀਦੀ ਆ, ਉਹਨਾਂ ਨੂੰ ਨਿਗਾਹ ਰੱਖਣੀ ਚਾਹੀਦੀ ਸਾਡਾ ਬੇਟਾ ਕਿੱਥੇ ਜਾ ਰਿਹਾ, ਕੀ ਕਰ ਰਿਹਾ, ਠੀਕ ਹੈ ਨਾ ਜੀ? ਤਾਂ ਉਹ ਕੀ ਕਰ ਰਿਹਾ, ਕਿਹੜਾ ਮਿਲਣ ਵਾਸਤੇ ਆ ਰਿਹਾ, ਕਿਹੜਾ ਜਾ ਰਿਹਾ ਵਾ, ਪੂਰੀ ਨਿਗਰਾਨੀ ਰੱਖਣੀ।
ਹਾਂਜੀ ਹਾਂਜੀ
ਦੇਖੋ ਸਭ ਤੋਂ ਵੱਡਾ ਸਰਕਾਰ ਨੇ ਨਹੀਂ ਰੋਕਣਾ, ਸਭ ਤੋਂ ਪਹਿਲਾਂ ਪੇਰੈਂਟਸ ਦਾ ਹੱਕ ਬਣਦਾ ਕਿ ਸਾਡੇ ਬੱਚਿਆਂ ਦੇ ਉੱਪਰ ਨਿਗਾਹ ਰੱਖੇ ਬੱਚਾ ਕੀ ਕੰਮ ਕਰ ਰਿਹਾ। ਜੇ ਮਾਂ ਹੀ ਸਭ ਕੁਝ ਸਿਖਾ ਸਕਦੀ ਆ, ਮਾਂ ਹੀ ਉਹਨੂੰ ਸੁਧਾਰ ਸਕਦੀ ਆ। ਤੁਹਾਨੂੰ ਯਾਦ ਹੋਣਾ ਕਿ ਜਦੋਂ ਛੋਟੇ ਛੋਟੇ ਹੁੰਦੇ ਸੀਗੇ, ਜਦੋਂ ਕੋਈ ਗਲਤੀ ਕਰਨੀ ਸਾਡੀ ਮਾਂ ਨੇ ਜੁੱਤੀ ਦੂਰੋਂ ਛੱਡ ਕੇ ਮਾਰਨੀ, ਉਹਦੇ ਵੱਜਦੀ ਵੀ ਹੁੰਦੀ ਸੀਗੀ, ਪਰ ਉਦੋਂ ਦਾ ਪਿਆਰ ਤੇ ਅੱਜ ਦਾ ਪਿਆਰ ਬਹੁਤ ਫਰਕ ਆ।
ਹਾਂਜੀ ਹੁਣ ਹੁਣ ਇਹ ਗੱਲਾਂ ਆਪਾਂ ਸਮਾਜ ਨੂੰ ਸਾਰਿਆਂ ਨੂੰ ਦੱਸਾਂਗੇ, ਸਭ ਨੂੰ ਪਤਾ ਹੈ ਵੈਸੇ ਆਪਣਾ ਵੀ ਤੁਸੀਂ ਵੀ ਚਲੋ ਮੰਮੀ ਕੋਲੋਂ ਕੁੱਟ ਖਾਧੀ, ਪਾਪਾ ਕੋਲੋਂ ਕੁੱਟ ਖਾਧੀ, ਅਸੀਂ ਵੀ ਖਾਧੀ। ਦੇਖੋ, ਇਹ ਹਰ ਪੰਜਾਬੀ ਨੇ ਖਾਧੀ ਹੈ ਜੀ। ਦੇਖੋ ਚੰਗੇ ਲਈ, ਹਾਂਜੀ, ਕਹਿੰਦੇ ਨੇ ਕਿ ਇੱਕ ਜੁੱਤੀ ਇੱਕ ਇੱਦਾਂ ਦੀ ਡਿਵਾਈਸ ਹੁੰਦੀ ਹੈ ਕਿ ਜਿਹੜੀ ਕਿ ਰੀਸ਼ੇਪ ਕਰ ਦਿੰਦੀ ਹੈ, ਅਸੀਂ ਉਹ ਕਹਿ ਸਕਦੇ ਹਾਂ।
ਹਾਂ ਦੇਖੋ ਚੰਗੇ ਲਈ ਖਾਧੀ, ਹਾਂ ਰੀਸ਼ੇਪ ਕਰ ਹਾਂ ਮਾਂ, ਹਾਂ ਹੋਰ ਨਹੀਂ ਹੁੰਦੀ।
ਇਹ ਉਹ ਸਿਰਫ ਮਾਂ ਦੀ ਜੁੱਤੀ ਹੁੰਦੀ ਹੈ, ਕਿਸੇ ਹੋਰ ਦੀ ਨਹੀਂ ਹੁੰਦੀ। ਚਲੋ ਜੀ, ਸਾਡੀ ਸਾਰੀ ਦੁਨੀਆ ਦੀਆਂ ਮਾਵਾਂ ਨੂੰ ਸਾਡੇ ਵੱਲੋਂ ਸਲਾਮ ਹੈ ਜੀ।
ਸਲਾਮ ਹੈ ਜੀ। ਜੀ
ਤੇ ਤੁਹਾਡਾ ਅਖੀਰਲਾ ਕੁਐਸਚਨ ਹੈ, ਸਵਾਲ ਹੈ ਤੁਹਾਡਾ, ਮੈਸੇਜ ਟੂ DESIRE, ਤੁਸੀਂ DESIRE computer ਨੂੰ ਮੈਸੇਜ ਕੀ ਦੇਣਾ ਚਾਹੋਗੇ? ਸਾਡੇ DESIRE computer ਦੇ ਸਟੂਡੈਂਟਸ ਨੂੰ ਕੀ ਤੁਸੀਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ?
ਇੰਸਟੀਚਿਊਟ ਜਿਹੜਾ ਜੀ। ਦੇਖੋ ਜੀ, ਬਹੁਤ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ, ਵੀਡੀਓ ਚੱਲਦੀ ਚੱਲਦੀ ਨੂੰ ਮੈਂ ਕਹਾਂਗਾ ਤੇ ਸ਼ੇਅਰ ਕਰ ਦਿਓ, ਕਿਉਂਕਿ ਜਿਹੜਾ DESIRE ਜਿਹੜੇ ਕਮਲ ਭਾਟੀਆ ਜੀ ਅਕਸਰ ਦੇਖਦੇ ਨੇ ਕਿ ਬਹੁਤ ਦਿਨ ਰਾਤ ਮਿਹਨਤ ਕਰਦੇ ਨੇ, ਔਰ ਇੱਥੇ ਸਟੂਡੈਂਟਸ ਵੀ ਸਭ ਤੋਂ ਵੱਡੀ ਗੱਲ ਹੈ ਕਿ ਇਹ ਉਹ ਸਟੂਡੈਂਟਸ ਨੂੰ ਵੀ ਜ਼ਿਆਦਾ ਸਭ ਤੋਂ ਪਹਿਲ ਦਿੰਦੇ ਨੇ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਹੁੰਦੇ ਨੇ, ਕਿਉਂਕਿ ਹਰ ਕੱਲ ਦੇਖੋ ਸਾਰੇ ਆਪਣੇ ਆਪਣੇ ਬਿਜ਼ਨਸ ਬਣਾਇਆ, ਹਰ ਇੱਕ ਨੇ ਆਪਣਾ ਆਪਣਾ ਸਕੂਲ ਬਣਾਇਆ ਕਿ ਪੈਸੇ ਆਉਣ, ਪਰ ਨਹੀਂ, ਇੱਥੇ ਕੋਈ ਇੱਦਾਂ ਦੀ ਗੱਲ ਨਹੀਂ ਹੈ, ਕਿਉਂਕਿ ਘੱਟੋ ਘੱਟ ਨਹੀਂ ਮੈਨੂੰ ਉਹਨਾਂ ਨੂੰ 8-9 ਸਾਲ ਤੋਂ ਪਲੱਸ ਹੋ ਗਏ ਨੇ ਦੇਖਦਿਆਂ ਨੂੰ। ਤੇ ਕਮਲ ਜੀ ਬਹੁਤ ਵਧੀਆ ਮਿਹਨਤ ਕਰਦੇ ਨੇ ਔਰ ਪਰਿਵਾਰ ਵੀ ਬਹੁਤ ਅੱਛਾ ਇਹਨਾਂ ਦਾ।
ਧੰਨਵਾਦ ਜੀ, ਧੰਨਵਾਦ।
ਉਹ ਫਾਦਰ ਸਾਹਿਬ ਇਹਨਾਂ ਨੇ ਤਾਂ ਵਾਕਈ ਕਹਿੰਦੇ ਨੇ ਕਿ ਇਸ ਤਰ੍ਹਾਂ ਗੱਲ ਕਰਦੇ ਨੇ ਜਿੱਦਾਂ ਇੱਕ ਫਰੈਂਡ ਨਾਲ ਗੱਲਬਾਤ ਹੁੰਦੀ ਹੈ। ਤਾਂ ਮੈਂ ਸਲੂਟ ਕਰਦਾ ਫਾਦਰ ਸਾਹਿਬ ਨੂੰ ਵੀ, ਜੋ ਉਹਨਾਂ ਦੇ ਮਦਰ ਨੂੰ ਵੀ ਸਲੂਟ ਕਰਦਾ ਕਿ ਜਿਹੜਾ ਇਹਨਾਂ ਨੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਨੇ ਔਰ ਆਪਣੇ ਪੈਰਾਂ ਤੇ DESIRE ਨੂੰ ਜਿਹੜਾ ਚਲਾ ਰਹੇ ਨੇ।
ਹਾਂਜੀ ਹਾਂਜੀ,
ਭਾਟੀਆ ਜੀ, ਬਹੁਤ ਬਹੁਤ ਸ਼ਲਾਘਾਯੋਗ ਕਦਮ ਹੈ। ਜਿੱਥੇ ਸਾਡੀ ਲੋੜ ਹੈ 24 ਚੈਨਲ ਤੁਹਾਡੇ ਨਾਲ ਪੂਰਾ ਸਹਿਯੋਗ ਦੇਵੇਗਾ।
ਧੰਨਵਾਦ ਜੀ।
ਜਿੱਥੇ ਸਾਡੀ ਲੋੜ ਹੈ ਤੁਸੀਂ ਸਾਡੇ ਨਾਲ ਸੰਪਰਕ ਕਰੋ।
ਹਾਂਜੀ ਹਾਂਜੀ
ਔਰ ਅਸੀਂ ਇੱਥੇ ਸਾਡਾ ਆਉਣ ਦਾ ਮਕਸਦ ਇਹ ਨਹੀਂ ਹੈ ਕਿ ਅਸੀਂ ਇੱਕ ਪੱਤਰਕਾਰ ਬਣ ਕੇ ਆਏ, ਅਸੀਂ ਕਹਿੰਦੇ ਕਿ ਇੱਕ ਸਮਾਜ ਸੇਵਕ ਬਣੋ, ਕੁਛ ਕਰੋ।
ਹਾਂਜੀ
I card ਬਣਾਉਣ ਨਾਲ ਕੁਛ ਨਹੀਂ ਹੋਣਾ, ਉਹ ਪੱਤਰਕਾਰਤਾ ਨਹੀਂ ਗਿਣੀ ਜਾਂਦੀ।
ਹਾਂਜੀ
ਔਰ ਦੂਜੀ ਗੱਲ, ਸੋਰੀ ਗੱਲ ਕੱਟ ਰਿਹਾ ਕਿ ਮੈਂ ਕਿਸੇ ਸਾਡੇ ਇਲਾਕੇ 'ਚ ਕੋਈ ਚੌਂਕੀ ਸੁਭਾਸ਼ ਨਗਰ ਹੈ, ਜਦੋਂ ਅਸੀਂ ਜਾਈਦਾ ਬੜੇ ਸਾਡੇ ਗੁਰਦਿਆਲ ਸਰ ਚੌਂਕੀ ਇੰਚਾਰਜ ਨੇ, ਉਹ ਵਧੀਆ ਸਾਡਾ ਰਿਸਪੈਕਟ ਕਰਦੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਇਹ ਚਾਹੇ ਅਸੀਂ ਸਾਡਾ ਪਿਆਰ ਜ਼ਰੂਰ ਆਪਸ ਵਿੱਚ ਹੈਗਾ, ਪਰ ਉਹਨਾਂ ਨੂੰ ਪਤਾ ਕਿ ਇਹਨੇ ਆਪਣੀ ਡਿਊਟੀ ਆਪਣੀ ਨਿਭਾਉਣੀ ਹੈ ਤੇ ਮੈਂ ਆਪਣੀ ਡਿਊਟੀ ਨਿਭਾਉਣੀ ਹੈ ਨਾ।
ਹਾਂਜੀ।
ਸ਼ਲਾਘਾਯੋਗ ਕਰਨ, ਦੇਖੋ ਜਿੱਥੇ ਕ੍ਰਾਈਮ ਹੋਊਗਾ ਉਹ ਤਾਂ ਕਾਨੂੰਨ ਨੇ ਕਰਨਾ ਹੀ ਕਰਨਾ।
ਮੈਂ ਪਹਿਲੇ ਕਹਿ ਚੁੱਕਿਆ ਜੀ, ਤੁਸੀਂ ਵੀ ਇੱਕ ਪੁਲਿਸ ਵਿਭਾਗ ਦੇ ਵਾਂਗੂ ਹੀ ਕੰਮ ਕਰਦੇ ਹੋ।
ਜੀ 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 ਜੀ
ਇੱਕ ਜਿਹੜੀ ਮੀਡੀਆ ਹੁੰਦੀ ਹੈ, ਮੀਡੀਆ ਵੀ ਇੱਕ ਪੁਲਿਸ ਦਾ ਕੰਮ ਹੀ ਕਰਦੀ ਹੈ।
ਜੀ। ਬਾਕੀ ਦੂਜੀ ਗੱਲ ਲਾਸਟ ਜ਼ਰੂਰ ਇਹ ਕਵਾਂਗਾ, ਲੋਹੜੀ ਦਾ ਤਿਉਹਾਰ ਆ ਰਿਹਾ, ਜਿਹੜਾ ਚਾਈਨਾ ਡੋਰ ਉੱਤੇ ਮਾਨ ਸਾਹਿਬ ਦੇ ਵੱਲੋਂ ਜਿਹੜਾ ਇੱਕ ਲਗਾਇਆ ਗਿਆ ਕਿ 5 ਲੱਖ ਦਾ ਜਿਹੜਾ ਜੁਰਮਾਨਾ ਲਗਾਇਆ ਗਿਆ।
ਹਾਂਜੀ ਹਾਂਜੀ।
ਭਾਟੀਆ ਜੀ, 5 ਲੱਖ ਦਾ ਜੁਰਮਾਨਾ, ਅਗਰ ਕਿਸੇ ਕੋਲ ਚਾਈਨਾ ਡੋਰ ਫੜੀ ਜਾਂਦੀ ਹੈ ਉਹ ਸਜ਼ਾ 3 ਸਾਲ ਦੀ ਸਜ਼ਾ ਵੀ ਦੱਸੀ ਗਈ ਹੈ।
ਅੱਛਾ।
ਦੇਖੋ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਜਿਸ ਤਰ੍ਹਾਂ ਕਿ ਹੁਣ ਦੇਖ ਰਹੇ ਬਾਜ਼ਾਰਾਂ ਵਿੱਚ, ਤੁਸੀਂ ਵੀ ਨਿਗਾਹ ਮਾਰ ਦੋਗੇ, ਇਸ ਵਾਰ ਬਾਜ਼ਾਰ ਨਹੀਂ ਲੱਗੇ ਪਤੰਗਾਂ ਦੇ, ਕਿਉਂਕਿ ਇਹ ਜਿਹੇ ਲੋਕ ਜਿਹੜੇ ਸੀਗੇ ਇੱਕ ਪੈਸੇ ਖਾਤਰ ਦੂਜੇ ਦੀ ਜਾਨਾਂ ਦੇ ਜਿਹੜਾ ਖਿਲਵਾੜ ਕਰ ਰਹੇ ਸੀ।
ਹਾਂਜੀ ਹਾਂਜੀ।
ਤਾਂ ਮਾਨ ਸਾਹਿਬ ਨੂੰ ਬਹੁਤ ਵਧੀਆ ਸ਼ਲਾਘਾਯੋਗ ਕਦਮ।
ਹੂੰ
ਤੇ ਮਾਨ ਸਾਹਿਬ, ਸਾਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਪੰਜਾਬ ਨੂੰ ਹੋਰ ਰੰਗਲਾ ਪੰਜਾਬ ਜਿਹੜਾ ਸੋਚ ਰੱਖੀ ਸੀ ਰੰਗਲਾ ਪੰਜਾਬ ਬਣਾਉਣਾ, ਉਹ ਵਾਕਈ ਰੰਗਲਾ ਪੰਜਾਬ ਬਣਾ ਕੇ ਰੱਖੋਗੇ।
ਹੂੰ।
ਤੇ DESIRE computer ਅੱਜ ਇੱਥੇ ਪਹੁੰਚੇ ਇੰਸਟੀਚਿਊਟ ਤੇ। ਤੇ ਭਾਟੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਤੁਸੀਂ ਕੀਮਤੀ ਸਮਾਂ ਦਿੱਤਾ ਆਪਣਾ।
ਧੰਨਵਾਦ ਜੀ ਸਾਹਿਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, thank you sir, ਸ਼ੁਕਰੀਆ ਜੀ।
ਧੰਨਵਾਦ।